ਜਦ ਤੱਕ ਰਹਿਣਾ ਵੱਜਦਾ ਸਾਹਾਂ ਦਾ ਸੰਗੀਤ, ਤਦ ਤੱਕ ਤੇਰੇ ਗੀਤ ਤੇ ਨੱਚਣਗੇ ਮਨਮੀਤ। ਕਲਾ ਦੇ ਅੰਗ ਸੰਗ ਦੇ ਵਿਹੜੇ ਵਿੱਚ ਮੋਹਨ ਗਿੱਲ ਇੱਕ ਵਾਰ ਫੇਰ ਹਾਜ਼ਰ ਹੈ ਤੁਹਾਡੇ ਸਨਮੁਖ ਇੱਕ ਹੋਰ ਬਹੁਤ ਹੀ ਵਧੀਆ ਲੇਖਕ ਸ਼ਖਸੀਅਤ ਦੇ ਨਾਲ। ਆਓ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸੁਰਿੰਦਰਪ੍ਰੀਤ ਘਣੀਆ ਜੀ ਆਏ ਨੇ, ਸਾਡੇ ਕਵੀ ਨੇ ਬੜੇ ਮਾਣਯੋਗ। ਆਓ ਜੀ ਆਇਆਂ ਕਹਿੰਦੇ ਹਾਂ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ
ਘਣੀਆ ਸਾਹਿਬ ਜੀ ਆਇਆਂ ਨੂੰ। ਤੁਹਾਡੇ ਪਹਿਲੀ ਗੱਲ ਤਾਂ ਵਿੱਦਿਆ ਤੇ ਤੁਹਾਡੇ ਕੰਮ ਬਹੁਤ ਵੱਡਾ ਹੈਗਾ।
ਜੀ।
ਵਿੱਦਿਆ ਦੇ ਵਿੱਚ ਤਾਂ ਤੁਸੀਂ ਸਾਰੀਆਂ ਜਿਵੇਂ ਕਹਿੰਦੇ ਜਮਾਤਾਂ ਮੁਕਾਤੀਆਂ, ਮੁਕਾ ਕੀ ਜਮਾਤ ਜਮਾਤ ਦਰ ਜਮਾਤ, ਚਾਰ ਐਮ ਏ ਕਰੀਆਂ ਹਿੰਦੀ, ਪ੍ਰਭਾਕਰ ਗਿਆਨੀ ਦੇ ਨਾਲ ਨਾਲ ਅਤੇ ਉਸ ਦੇ ਨਾਲ ਨਾਲ ਸਪੋਰਟਸ ਦੇ ਖੇਡਾਂ ਦੇ ਵਿੱਚ।
ਜੀ ਮਿਹਰਬਾਨੀ
ਮੈਂ ਸ਼ੁਰੂ ਤੋਂ ਗੱਲ ਸ਼ੁਰੂ ਕਰਦਾ ਘਣੀਆ ਸਾਹਿਬ, ਆਪਣੇ ਪਿਛੋਕੜ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਦਿਓ।
ਜੀ। ਜੀ ਮੇਰਾ ਪਿੰਡ ਜਿਹੜਾ ਹੈਗਾ ਏ, ਉਹ ਪਿਛਲਾ ਪਿੰਡ ਜਿਹੜਾ ਪਿਛੋਕੜ ਹੈਗਾ ਏ, ਸਾਡੇ ਪੁਰਖਿਆਂ ਦਾ ਪਿੰਡ, ਉਹ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਬੋਪਾਰਾਏ ਖੁਰਦ, ਰਾਏਕੋਟ ਦੇ ਨਾਲ ਵਸੀਆਂ ਕੋਲ, ਜਲਾਲਦੀਵਾਲ ਕੋਲ, ਸ਼ਹੀਦਾਂ ਦਾ ਪਿੰਡ ਹੈ ਦੱਦਾਹੂਰ, ਉਸ ਤੋਂ ਡੇਢ ਕੁ ਕਿਲੋਮੀਟਰ ਦੂਰ ਹੈ।
ਹਾਂਜੀ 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 ਬਿਲਕੁਲ ਬਿਲਕੁਲ ਹੂੰ ਬਿਲਕੁਲ ਬਿਲਕੁਲ ਹੂੰ
ਤਾਂ ਸੱਠ ਸੱਤਰ ਸਾਲ ਪਹਿਲਾਂ ਦੀ ਗੱਲ ਹੈ, ਜਿਵੇਂ ਪਾਤਰ ਸਾਹਿਬ ਨੇ ਕਿਹਾ, ਪਿੱਛੇ ਪਿੱਛੇ ਰਿਜ਼ਕ ਦੇ ਆਇਆ ਨੰਦ ਕਿਸ਼ੋਰ।
ਹੂੰ ਨੰਦ ਕਿਸ਼ੋਰ, ਹਾਂ।
ਤਾਂ ਮੇਰੇ ਫਾਦਰ ਸਾਹਿਬ ਰੁਜ਼ਗਾਰ ਦੇ ਪਿੱਛੇ ਪਿੱਛੇ ਪਿੰਡ ਘਣੀਆਂ, ਜਿਹੜਾ ਫਰੀਦਕੋਟ ਦਾ ਲਾਸਟ ਪਿੰਡ ਹੈਗਾ, ਅਤੇ ਉੱਥੇ ਚਲੇ ਗਏ ਸੀਗੇ।
ਹੂੰ ਹੂੰ
ਉਹਦਾ ਸਬੱਬ ਇਹ ਬਣਿਆ ਕਿ ਮੇਰੇ ਫਾਦਰ ਸਾਹਿਬ ਦੇ ਨਾਨਕੇ ਸੀ ਨਾਲ ਹੀ ਪਿੰਡ ਮਲੂਕਾ, ਅਤੇ ਉਹ ਮੇਰੇ ਫਾਦਰ ਸਾਹਿਬ ਦੇ ਮਾਮਾ ਜੀ ਦੇ ਲੜਕੇ ਸਰਦਾਰ ਮੁਖਤਿਆਰ ਸਿੰਘ ਉਹਨਾਂ ਨੂੰ ਉੱਥੇ ਪਿੰਡ ਲੈ ਗਏ ਸੀਗੇ।
ਹੂੰ
ਤਾਂ ਇਸ ਕਰਕੇ ਮੇਰੇ ਪਿੰਡ ਨਾਲ ਜਿਹੜਾ ਘਣੀਆਂ ਲੱਗਦਾ। ਮੇਰੀ ਜਿਹੜੀ ਜਨਮ ਭਾਵੇਂ ਬੋਪਾਰਾਏ ਖੁਰਦ ਦਾ ਹੈਗਾ ਹੈ, ਪਰ ਮੇਰੀ ਜਿਹੜੀ ਅੱਖ ਹੈਗੀ ਆ, ਸੁਰਤ ਜਿਹੜੀ ਮੈਂ ਸੰਭਾਲੀ, ਉਹ ਪਿੰਡ ਘਣੀਏ ਦੇ ਵਿੱਚ ਸੰਭਾਲੀ ਹੈਗੀ ਆ।
ਉੱਪਰ ਰੱਖੋ।
ਤਾਂ ਉਸ ਤੋਂ ਬਾਅਦ ਮੈਂ ਹੁਣ ਨਾਈਨਟੀ ਸੈਵਨ ਤੋਂ ਜਿਵੇਂ ਬਿਹਤਰ ਜ਼ਿੰਦਗੀ ਦੀ ਤਲਾਸ਼ ਦੇ ਵਿੱਚ ਤੁਸੀਂ ਲੋਕ ਇੱਥੇ ਕੈਨੇਡਾ ਆਏ ਹੈਗੇ ਆ, ਤਾਂ ਉਸੇ ਤਰ੍ਹਾਂ ਮੈਂ ਸੁੱਖ ਸਹੂਲਤਾਂ ਨੂੰ ਦੇਖਦੇ ਸ਼ੁਰੂ ਤੋਂ ਹੀ ਮੇਰਾ ਸੀਗਾ ਕਿ ਮੈਂ ਬਠਿੰਡੇ ਸੈੱਟ ਹੋਣਾ।
ਹੂੰ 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 ਹੂੰ
ਤਾਂ ਮੈਂ ਉੱਨੀ ਸੌ ਸਤਾਨਵੇਂ ਤੋਂ ਬਠਿੰਡੇ ਰਹਿ ਰਿਹਾ ਹੈਗਾ। ਅਤੇ ਅਗਲਾ ਸਫ਼ਰ ਮੇਰਾ ਮੋਹਾਲੀ ਦਾ ਹੈਗਾ, ਚੰਡੀਗੜ੍ਹ ਦਾ ਹੈਗਾ।
ਅੱਛਾ ਅੱਛਾ
ਉੱਥੇ ਮੇਰਾ ਬੇਟਾ ਸਿੰਗਰ ਹੈ ਪੈਨੀ, ਅਤੇ ਉਹ ਰਹਿ ਰਿਹਾ, ਮੈਂ ਉਹਨਾਂ ਕੋਲ ਹੁਣ ਪੱਕੇ ਤੌਰ 'ਤੇ ਅਸੀਂ ਰਿਹਾਇਸ਼ ਉੱਥੇ ਲੈ।
ਹਾਂਜੀ। ਹੁਣ ਹੁਣ ਪੱਕੇ ਤੌਰ 'ਤੇ ਉੱਥੇ ਰਿਟਾਇਰਮੈਂਟ ਤੋਂ ਬਾਅਦ?
ਹਾਂਜੀ ਹਾਂ, ਉੱਥੇ। ਹਾਂਜੀ ਹਾਂਜੀ ਹਾਂ, ਮੈਂ ਵੀਹ ਸੌ ਇੱਕੀ ਦੇ ਵਿੱਚ ਰਿਟਾਇਰ ਹੋਇਆ।
ਰਿਟਾਇਰਮੈਂਟ ਤੋਂ। ਹੂੰ
ਤਾਂ ਸਿੱਖਿਆ ਵਿਭਾਗ ਦੇ ਵਿੱਚ ਮੈਂ ਅਧਿਆਪਕ ਸੀ। ਉਨਤਾਲੀ ਸਾਲ ਜਿਹੜੀ ਮੈਂ ਸਰਵਿਸ ਕੀਤੀ ਹੈ, ਬਾਹਠ ਸਾਲ ਦੀ ਮੇਰੀ ਉਮਰ ਹੈਗੀ ਆ। ਇੱਕ ਸਾਲ ਪ੍ਰਾਈਵੇਟ ਸਕੂਲ ਵੀ ਚਲਾਇਆ ਹੈਗਾ ਹੈ, ਬਾਰਾਂ ਸਾਲ ਪ੍ਰਾਇਮਰੀ ਅਧਿਆਪਕ, ਅਤੇ ਉਸ ਤੋਂ ਬਾਅਦ ਸਤਾਈ ਸਾਲ ਮੈਂ ਬਤੌਰ ਹਿੰਦੀ ਅਧਿਆਪਕ ਕੰਮ ਕੀਤਾ ਹੈ।
ਹਾਂ, ਬਾਕੀ ਤੁਸੀਂ ਜੇ ਬੀ ਟੀ ਤਾਂ ਸਕੂਲਾਂ ਕਾਲਜਾਂ ਦੇ ਵਿੱਚ ਕਰਨ ਤੋਂ ਬਾਅਦ ਬਾਕੀ ਸਾਰੀ ਪੜ੍ਹਾਈ ਤੁਸੀਂ, ਜਿਸ ਤਰ੍ਹਾਂ ਉਸ ਜ਼ਮਾਨੇ ਦੇ ਵਿੱਚ ਬਹੁਤ ਸਾਰੇ ਅਧਿਆਪਕ ਆਪਣੇ ਆਪ ਨੂੰ ਅਪਗ੍ਰੇਡ ਕਰਦੇ, ਤੁਸੀਂ ਅਪਗ੍ਰੇਡ ਕੀਤਾ ਔਰ ਤੁਸੀਂ ਪੜ੍ਹੀ ਗਏ, ਪੜ੍ਹੀ ਗਏ, ਪੜ੍ਹੀ ਗਏ, ਹਟੇ ਹੀ ਨਹੀਂ ਪੜ੍ਹਨੋਂ।
ਹਾਂਜੀ ਹਾਂਜੀ ਜੀ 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 ਜੀ। ਮੇਰਾ ਇਹ ਮੰਨਣਾ ਹੈਗਾ ਵੀ ਇੱਕ ਤਾਂ ਇਹ ਸੀਗਾ ਕਿ ਜਿਹੜੀ ਸਿੱਖਿਆ ਹੈਗੀ ਆ ਉਹ ਕਦੇ ਵੀ ਤੁਹਾਡਾ ਤੁਹਾਡੇ ਕੰਮ ਆ ਸਕਦੀ ਹੈਗੀ ਆ। ਦੂਸਰਾ ਮੈਂ ਨਾ ਵੀ ਇੱਕ ਅਧਿਆਪਕ ਨੂੰ ਹਮੇਸ਼ਾ ਪੜ੍ਹਦੇ ਰਹਿਣਾ ਚਾਹੀਦਾ, ਉਹ ਉਹਨੂੰ ਗਿਆਨ ਪ੍ਰਾਪਤ ਕਰਦੇ ਰਹਿਣਾ ਚਾਹੀਦਾ, ਉਹ ਆਪਣੇ ਵਿਦਿਆਰਥੀਆਂ ਨੂੰ ਫੇਰ ਹੀ ਵਧੀਆ ਜਿਹੜਾ ਗਿਆਨ ਨੌਲੇਜ ਜਿਹੜੀ ਹੈਗੀ ਆ ਉਹ ਦੇ ਸਕਦਾ ਜੇ ਉਹ ਆਪ ਪੜ੍ਹੇਗਾ ਹੈਗਾ।
ਬਹੁਤ ਚੰਗਾ। ਇੱਕ ਇੱਕ ਅਧਿਆਪਕ ਇੱਕ ਅਧਿਆਪਕ ਨੂੰ ਹਮੇਸ਼ਾ ਵਿਦਿਆਰਥੀ ਬਣੇ ਰਹਿਣਾ ਚਾਹੀਦਾ।
ਵਿਦਿਆਰਥੀ ਰਹਿਣਾ ਚਾਹੀਦਾ ਹੈਗਾ, ਬਿਲਕੁਲ ਮੇਰਾ ਇਹ ਮੰਨਣਾ ਹੈਗਾ ਹੈ।
ਹੁਣ ਆਪਾਂ ਆਉਂਦੇ ਹਾਂ ਤੁਹਾਡੀ ਲਿਖਣ ਕਲਾ ਦੇ ਵਿੱਚ।
ਜੀ ਹਾਂਜੀ।
ਕਵਿਤਾ ਕਿਵੇਂ ਆਈ ਤੁਹਾਡੇ ਕੋਲ?
ਕਵਿਤਾ ਮੇਰੇ ਕੋਲ ਇਸ ਤਰ੍ਹਾਂ ਆਈ ਕਿ ਅਸੀਂ ਛੋਟੇ ਛੋਟੇ ਹੁੰਦੇ ਸੀਗੇ, ਅੱਠਵੀਂ ਨੌਵੀਂ ਸੱਤਵੀਂ 'ਚ ਪੜ੍ਹਦੇ ਸੀਗੇ, ਤਾਂ ਉਸ ਵਕਤ ਜਿਹੜੇ ਹੈਗੇ ਆ ਜਿਵੇਂ ਦੇਵ ਥਰੀਕਿਆਂ ਵਾਲੇ ਸੀਗੇ, ਕੁਲਦੀਪ ਮਾਣਕ ਸਾਹਿਬ, ਉਹਨਾਂ ਦੇ ਗੀਤ ਗਾਉਂਦੇ ਸੀ, ਕਲੀਆਂ ਗਾਉਂਦੇ ਸੀਗੇ, ਅਤੇ ਮੁਹੰਮਦ ਸਦੀਕ ਜਿਹੜੇ ਸੀਗੇ ਉਹ ਮਾਨਯੋਗ ਬਾਬੂ ਸਿੰਘ ਮਾਨ ਦੀਆਂ ਰਚਨਾਵਾਂ ਗਾਉਂਦੇ ਸੀ, ਅਤੇ ਉਹ ਗੀਤਾਂ ਦੇ ਪਿੱਛੇ ਨਾਮ ਆਉਂਦਾ ਸੀਗਾ ਮਾਨ ਸਾਹਿਬ ਦਾ, ਮਾਨ ਮਰਾੜਾਂ ਵਾਲੇ ਇਹਦਾ ਜ਼ਿਕਰ ਪਿੰਡ ਦਾ ਵੀ ਅਤੇ ਉਹਨਾਂ ਦਾ ਨਾਮ ਦਾ ਵੀ, ਅਤੇ ਉਧਰ ਥਰੀਕੇ ਆਉਂਦਾ ਸੀ, ਦੇਵ ਥਰੀਕੇ।
ਕਲੀਆਂ ਗਾਉਂਦੇ ਸੀ, ਲੋਕ ਗਾਥਾਵਾਂ, ਹਾਂ, ਉਹਦਾ ਤਰੀਕੇ ਉਹਦਾ।
ਤਾਂ ਸਾਨੂੰ ਐਂ ਜਿਵੇਂ ਸ਼ੁਰੂ ਤੋਂ ਹੀ ਮਤਲਬ ਸੰਗੀਤ ਅੰਦਰ ਸੀਗਾ, ਬਚਪਨ ਤੋਂ ਹੀ ਗਾਉਂਦੇ ਸੀਗੇ, ਬਾਲ ਸਭਾਵਾਂ 'ਚ ਗਾਉਂਦੇ ਸੀ, ਅਤੇ ਉੱਥੋਂ ਫਿਰ ਸਿਰਜਣਾ ਨਾਲ ਜੁੜਨ ਦਾ ਇਹ ਸਬੱਬ ਬਣਿਆ ਕਿ ਐਂ ਜੇ ਲੱਗਿਆ ਵੀ ਸਾਡਾ ਵੀ ਪਛਾਣ ਹੋਣੀ ਚਾਹੀਦੀ, ਸਾਡਾ ਨਾਂ ਇਸ ਤਰ੍ਹਾਂ ਆਉਣਾ ਚਾਹੀਦਾ ਹੈਗਾ ਸਾਡਾ। ਤਾਂ ਫਿਰ ਮੈਂ ਮੇਰੇ ਇਹ ਜਿਹੜਾ ਔਂਕਰ ਸਿਰਜਣਾ ਦਾ ਫੁੱਟਿਆ, ਨੌਵੀਂ ਜਮਾਤ ਦੇ ਵਿੱਚ ਮੈਂ ਗੀਤ ਲਿਖਿਆ ਪਹਿਲਾ ਸ਼ਹੀਦ ਭਗਤ ਸਿੰਘ ਦੀ ਸ਼ਹਾਦਤ ਬਾਰੇ। ਇੱਕ ਵੀਰਾਨ ਥਾਂ 'ਤੇ ਸ਼ਹੀਦ ਭਗਤ ਸਿੰਘ ਬੈਠੇ ਆ, ਉੱਥੇ ਮੀਟਿੰਗ ਕਰ ਰਹੇ ਹੈਗੇ ਵੀ ਅੰਗਰੇਜ਼ਾਂ ਨੂੰ ਕਿਵੇਂ ਇੱਥੋਂ ਭਜਾਇਆ ਜਾਵੇ, ਇਸ ਤਰ੍ਹਾਂ ਦਾ ਉਹਦਾ ਵਿਸ਼ਾ ਹੈਗਾ ਗੀਤ ਦਾ। ਉਸ ਤੋਂ ਬਾਅਦ ਦਸਵੀਂ ਦੇ ਵਿੱਚ ਮੈਂ ਇੱਕ ਗੀਤ ਹੋਰ ਲਿਖਿਆ।
ਹੂੰ
ਤਾਂ ਉਸ ਤੋਂ ਬਾਅਦ ਮੈਂ ਮੇਰੇ ਚਾਚਾ ਜੀ, ਮੈਂ ਇਹ ਵੀ ਦੱਸਣਾ ਚਾਹਾਂਗਾ, ਸਰਦਾਰ ਪ੍ਰੀਤਮ ਸਿੰਘ ਲਹਿਰੀ, ਉਹ ਮਿਲਟਰੀ 'ਚੋਂ ਕੈਪਟਨ ਰਿਟਾਇਰ ਹੋਏ ਨੇ, ਤਾਂ ਉਹ ਵੀ ਸ਼ਬਦ ਅਤੇ ਰਾਗ ਵਿੱਦਿਆ ਦੇ ਜਿਹੜੇ ਹੈਗੇ ਆ ਉਹਨਾਂ ਨੂੰ ਕਾਫੀ ਜਾਣਕਾਰੀ ਸੀ, ਗਿਆਨੀ ਕੀਤੀ ਸੀ, ਪੁਰਾਣੇ ਗ੍ਰੈਜੂਏਟ ਸੀਗੇ ਉਹ।
ਹੂੰ ਗਿਆਤਾ ਸੀਗੇ।
ਅਤੇ ਤਖਾਨਬੱਧ ਇੱਕ ਵਿਦਿਆਲਾ ਚੱਲਦਾ ਸੀ, ਸੰਗੀਤ ਵਿਦਿਆਲਿਆ ਗੁਰਦੁਆਰੇ 'ਚ, ਉੱਥੋਂ ਉਹਨਾਂ ਨੇ ਰਾਗ ਵਿੱਦਿਆ ਲਈ ਸੀ, ਕੀਰਤਨ ਦੇ ਬੜੇ ਸੀਗੇ ਉਹ।
ਹੂੰ ਹੂੰ
ਤਾਂ ਉਹ ਮੈਨੂੰ ਜਿਹੜੀ ਜਿਵੇਂ ਸਿਹਰੇ ਸਿੱਖਿਆ ਪੜ੍ਹਨ ਦਾ ਸੀਗਾ ਰਿਵਾਜ, ਉਹ ਆਪ ਵੀ ਪੜ੍ਹਦੇ ਸੀ ਅਤੇ ਮੈਨੂੰ ਵੀ ਲਿਖ ਕੇ ਦੇ ਦਿੱਤੀ ਸੀ।
ਆਪਣੇ ਹਾਂ, ਆਪਣੇ ਸਮੇਂ ਦੇ ਵਿੱਚ ਵਾਹਵਾ ਸਿਹਰੇ ਸਿੱਖਿਆ ਪੜ੍ਹੀ ਜਾਂਦੇ ਸੀ।
ਮੈਂ ਵੀ ਪੜ੍ਹੇ ਹੈਗੇ ਆ ਉਹ ਸਿੱਖਿਆਵਾਂ ਅਤੇ ਸਿਹਰੇ ਜਿਹੜੇ ਹੈਗੇ ਆ ਮੈਂ ਪੜ੍ਹੇ ਹੈਗੇ ਆ ਉਹ।
ਹੂੰ, ਅਸੀਂ ਵੀ ਪੜ੍ਹੇ ਆ,
ਤਾਂ ਹਾਂਜੀ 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 ਪੈਸੇ ਹੋ ਹੋ ਜਾਂਦੇ ਸੀ ਉਦੋਂ, ਘੱਟੋ ਘੱਟ ਤੀਹ ਚਾਲੀ ਰੁਪਈਏ ਆਰਾਮ ਨਾਲ ਹੋ ਜਾਂਦੇ ਸੀਗੇ ਉਹ ਉਦੋਂ।
ਸਾਡਾ ਕਾਲਜ ਦਾ ਖਰਚਾ ਚੱਲਦਾ ਆ ਜਾਂਦੇ ਸੀ, ਜੇਬ ਖਰਚਾ ਆ ਜਾਂਦਾ ਸੀਗਾ।
ਹਾਂਜੀ।
ਹੂੰ
ਤਾਂ ਉਦੋਂ ਬਾਅਦ ਸਾਡੇ ਪਿੰਡ ਦੇਵ ਰਾਓ ਇੱਕ ਸ਼ਾਇਰ ਹੋਏ ਨੇ, ਦੀਪਕ ਸਕੂਲ ਦੇ ਵਿਦਿਆਰਥੀ, ਉਹਨਾਂ ਦੀ ਕਿਤਾਬ ਸੀ ਇੱਕ ਮੇਰੀਆਂ ਗਜ਼ਲਾਂ ਤੇਰੇ ਗੀਤ, ਉਹ ਮੇਰੇ ਹੱਥ ਲੱਗੀ।
ਹਾਂਜੀ। ਹੂੰ
ਤਾਂ ਉਹਨੂੰ ਮੈਂ ਦੇਖ ਕੇ ਉੱਦਾਂ ਦੇ ਮੈਂ ਕਿਹਾ ਵੀ ਇਸ ਤਰ੍ਹਾਂ ਦੇ ਭਾਵ ਮੇਰੇ ਅੰਦਰ ਵੀ ਹੈਗੇ ਆ।
ਕੁਛ ਮੈਂ ਇੰਟਰੋਵਰਟ ਸੀਗਾ, ਅੰਤਰਮੁਖੀ ਉਸ ਵਕਤ, ਹੁਣ ਤਾਂ ਨਹੀਂ ਮੈਂ ਹੈਗਾ, ਤਾਂ ਉਸ ਵਕਤ ਅੰਤਰਮੁਖੀ ਸੀ। ਮੈਂ ਆਖਿਆ ਵੀ ਜਿਹੜੇ ਉਹਦਾ ਕਾਰਨ ਸੀ ਅੰਤਰਮੁਖੀ ਹੋਣ ਦਾ ਵੀ ਮੇਰੇ ਫਾਦਰ ਸਾਹਿਬ ਥੋੜ੍ਹੇ ਜਿਹੇ ਸਖਤ ਸੁਭਾਅ ਦੇ ਸੀਗੇ, ਉੱਥੇ ਅਸੀਂ ਆਪਦੀ ਗੱਲ ਘਰੇ ਕਹਿ ਨਹੀਂ ਸੀ ਸਕਦੇ ਹੈਗੇ, ਅਤੇ ਉੱਥੇ ਪਿੰਡ 'ਚ ਵੀ ਘੱਟ ਗਿਣਤੀ ਨਾਲ ਸੰਬੰਧਿਤ ਸੀਗੇ ਅਸੀਂ, ਤਾਂ ਬਾਹਰ ਵੀ ਸੀਗਾ ਇੱਦਾਂ।
ਹੂੰ
ਤਾਂ ਉਹ ਫਿਰ ਮੈਨੂੰ ਐਂ ਲੱਗਿਆ ਵੀ ਇਹ ਜਿਹੜੇ ਮਨ ਦੇ ਭਾਵ ਪ੍ਰਗਟ ਕਰਨ ਲਈ ਮੇਰੇ ਵਾਸਤੇ ਇਹ ਵਿਧਾ ਜਿਹੜੀ ਗਜ਼ਲ ਹੈਗੀ ਆ ਉਹ ਕਾਫੀ ਅਨੁਕੂਲ ਹੈਗੀ ਆ।
ਕਾਗਜ਼।
ਮੈਂ ਉੱਦਾਂ ਤੁਕਬੰਦੀ ਕਰਨੀ ਸ਼ੁਰੂ ਕੀਤੀ, ਪਰ ਉਹ ਜਦੋਂ ਮੈਂ ਰਚਨਾਵਾਂ ਭੇਜਦਾ ਮੈਗਜ਼ੀਨਾਂ ਨੂੰ, ਕਈ ਵਾਰ ਛਪਦੀਆਂ ਨਾ, ਤਾਂ ਫਿਰ ਮੈਂ ਮੇਰੇ ਉੱਥੇ ਜੈਤੋ ਮੰਡੀ ਨਾਲ ਤਰਾਸੀ ਦੇ ਵਿੱਚ ਮੈਂ ਜੈ ਪੰਜਾਬੀ ਸਾਹਿਤ ਸਭਾ ਜੈਤੋ ਮੰਡੀ ਦੇ ਨਾਲ ਜੁੜਿਆ।
ਹੂੰ ਹੂੰ
ਉੱਥੇ ਹਰਦਮ ਸਿੰਘ ਮਾਨ ਜਨਰਲ ਸਕੱਤਰ ਸਨ, ਅਤੇ ਤੁਹਾਨੂੰ ਪਤਾ ਹੈ ਵੀ ਜੈਤੋ ਦਾ ਸੰਬੰਧ ਗਜ਼ਲ ਨਾਲ ਬਹੁਤ ਜ਼ਿਆਦਾ ਹੈਗਾ, ਅਤੇ ਮਾਨਯੋਗ ਦੀਪਕ ਜਤੋਈ ਸਾਹਿਬ ਗਜ਼ਲ ਦੇ ਬਾਬਾ ਬੋਹੜ ਨੇ, ਪ੍ਰੋਫੈਸਰ ਗੁਰਦਿਆਲ ਸਿੰਘ ਪਦਮ ਸ਼੍ਰੀ ਨੇ, ਨਾਵਲਕਾਰ, ਦੋਨੇ ਹੀ ਮਤਲਬ ਉਹ ਸਿਰਾ ਸੀ, ਸਿਖਰ ਸੀ ਕਵਿਤਾ ਅਤੇ ਗਲਪ ਦਾ ਜਿਹੜਾ ਹੈਗਾ ਹੈ।
ਦੀਪਕਾ ਦੀਪਕ ਦੀਪਕ ਜਤੋਈ ਜੀ ਸਾਡੇ ਨਾਵਲ ਵਾਲੇ, ਉਹ ਸਿੱਖ ਪੂਰਾ ਪੂਰਾ
ਤਾਂ ਮਾਨ ਸਾਹਿਬ ਨੇ ਫਿਰ ਮੈਨੂੰ, ਮਾਨ ਸਾਹਿਬ ਨੂੰ ਜਦੋਂ ਮੈਂ ਰਚਨਾਵਾਂ ਦਿਖਾਈਆਂ ਤਾਂ ਉਹ ਕਹਿੰਦੇ ਵੀ ਇਹਦੇ ਵਿੱਚ ਇੱਕ ਨਾ ਕਲਾ ਪੱਖ ਹੁੰਦਾ। ਮੈਨੂੰ ਉਸ ਵਕਤ ਹੀ ਨਹੀਂ ਸੀ ਪਤਾ ਹੈਗਾ ਵੀ ਕਲਾ ਪੱਖ ਵੀ ਹੁੰਦਾ, ਕੋਈ ਵਿਸ਼ਾ ਪੱਖ ਵੀ ਹੁੰਦਾ, ਜਿਵੇਂ ਆ ਗਈਆਂ ਲਿਖਤੀਆਂ, ਕਿਉਂਕਿ ਸੰਗੀਤ ਅੰਦਰ ਸੀਗਾ।
ਅਰੂਜ਼। ਹੂੰ
ਉਹ ਨਾ ਤਾਂ ਗਜ਼ਲ ਅਰੂਜ਼ ਕਰਕੇ ਗਜ਼ਲ ਪੂਰੀ ਮੁਕੰਮਲ ਨਹੀਂ ਸੀਗੀ, ਪਰ ਉਹ ਗਜ਼ਲ ਦੇ ਨੇੜੇ ਸੀ ਮੇਰੇ ਜਿਹੜੀਆਂ ਮੈਂ ਤੁਕਬੰਦੀ ਕਰਦਾ ਸੀ।
ਹੂੰ
ਫਿਰ ਮਾਨ ਸਾਹਿਬ ਨੇ ਮੈਨੂੰ ਦੱਸਿਆ ਵੀ ਮਾਨਯੋਗ ਦੀਪਕ ਜਤੋਈ ਸਾਹਿਬ, ਤੁਸੀਂ ਉਹਨਾਂ ਉਹ ਦੱਸਣਗੇ ਤੁਹਾਨੂੰ ਇਹਦਾ ਕਲਾ ਪੱਖ ਹੈਗਾ।
ਹੂੰ
ਕੁਛ ਉਹਨਾਂ ਨੇ ਆਪ ਵੀ ਦੱਸਿਆ ਮੈਨੂੰ ਮਾਨ ਸਾਹਿਬ ਨੇ, ਅਤੇ ਕੁਛ ਮੈਂ ਦੀਪਕ ਜਤੋਈ ਸਾਹਿਬ ਤੋਂ।
ਉਹ ਖੁਦ ਵੀ ਜਤੋਈ ਸਾਹਿਬ ਦੀ ਸੰਗਤ ਕਰਦੇ ਰਹੇ ਆ ਤੇ ਉਹ।
ਜੀ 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 ਉਹ ਆਪ ਸ਼ਾਗਿਰਦ ਉਹਨਾਂ ਦੇ, ਮਾਨ ਸਾਹਿਬ ਉਹਨਾਂ ਦੇ ਸ਼ਾਗਿਰਦ ਸੀਗੇ। ਤਾਂ ਇਸ ਤਰ੍ਹਾਂ ਜਿਹੜੀ ਹੈਗੀ ਆ, ਮੈਂ ਫਿਰ ਮੇਰੀ ਪਹਿਲੀ ਰਚਨਾ ਜਦੋਂ ਛਪੀ ਨਾ, ਮਤਲਬ ਵਿਧੀਵਤ ਢੰਗ ਨਾਲ, ਉਹ ਲੋ ਦੇ ਵਿੱਚ ਛਪੀ। ਪਰਮਿੰਦਰਜੀਤ ਹੋਰੀ ਉਹ ਮੈਗਜ਼ੀਨ ਕੱਢਦੇ ਸੀ, ਤੁਹਾਨੂੰ ਪਤਾ ਹੀ ਹੈਗਾ।
ਬਿਲਕੁਲ ਬਿਲਕੁਲ, ਹਾਂਜੀ।
ਬਾਅਦ ਦੇ ਵਿੱਚ ਉਹ ਅੱਖਰ ਕੱਢਣ ਲੱਗੇ, ਤਾਂ ਮੈਨੂੰ ਉਹਨਾਂ ਨੇ ਬਹੁਤ ਪਿਆਰ ਦਿੱਤਾ ਮੇਰੀ ਰਚਨਾ। ਉਸ ਤੋਂ ਬਾਅਦ ਤਾਂ ਕੋਈ ਸਮੱਸਿਆ ਕਿਤੇ ਵੀ ਛਪਣ ਦੀ ਜਾਂ ਬੋਲਣ ਦੀ ਰੇਡੀਓ 'ਤੇ, ਟੈਲੀਵਿਜ਼ਨ 'ਤੇ ਕਿਸੇ ਕਿਸਮ ਦੀ ਨਹੀਂ ਆਈਗੀ ਇੱਦਾਂ ਦੀ।
ਹੁਣ ਤੱਕ ਕਿੰਨੀਆਂ ਪੁਸਤਕਾਂ ਰੂਪ ਦੇ ਵਿੱਚ ਛਪ ਚੁੱਕੇ?
ਮੇਰੀਆਂ ਕਿਤਾਬਾਂ ਜਿਹੜੀਆਂ ਗਜ਼ਲ ਦੀਆਂ ਜਿਹੜੀਆਂ ਨਿਰੋਲ ਹੈਗੀਆਂ, ਮੈਂ ਕਿਉਂਕਿ ਘੱਟ ਲਿਖਣ ਦੇ ਵਿੱਚ ਵਿਸ਼ਵਾਸ ਰੱਖਦੇ ਹੈਗੀਆਂ, ਅਤੇ ਦੋ ਕਿਤਾਬਾਂ ਜਿਹੜੀਆਂ, ਪਹਿਲਾ ਪਹਿਲੀ ਕਿਤਾਬ ਹਰਫਾਂ ਦੇ ਪੁਲ ਦੋ ਹਜ਼ਾਰ ਛੇ 'ਚ ਆਈ, ਉਹਦੇ ਤਿੰਨ ਐਡੀਸ਼ਨ ਛਪੇ ਹੈਗੇ ਆ।
ਹੂੰ ਹੂੰ
ਦੋ ਹਜ਼ਾਰ ਇੱਕੀ ਦੇ ਵਿੱਚ ਟੂਮਾ ਗਜ਼ਲ ਸੰਗ੍ਰਹਿ ਆਇਆ ਮੇਰਾ। ਤਾਂ ਇੱਕ ਕਿਤਾਬ ਮੈਂ ਅਤੇ ਹਰਦਮ ਸਿੰਘ ਮਾਨ ਹੋਰਾਂ ਨੇ, ਸਾਡੇ ਇੱਕ ਦੋਸਤ ਸੀਗੇ, ਉਹ ਚੜ੍ਹਦੀ ਉਮਰ ਦੇ ਵਿੱਚ ਬੜੇ, ਤੁਸੀਂ ਵੀ ਉਹਨਾਂ ਨੂੰ ਜਾਣਦੇ ਹੋਵੋਗੇ, ਮਾਨਯੋਗ ਪ੍ਰੋਫੈਸਰ ਰੁਪਿੰਦਰ ਮਾਨ, ਚੌਂਕੀ ਮਾਨ ਪਿੰਡ ਸੀ ਉਹਨਾਂ ਦਾ, ਉਹ ਜੈਤੋ ਰਹਿੰਦੇ ਸੀਗੇ, ਉਹਨਾਂ ਦੇ ਫਾਦਰ ਸਾਹਿਬ ਉੱਥੇ ਸਰਵਿਸ ਕਰਦੇ ਸੀ।
ਹਾਂਜੀ ਹਾਂਜੀ ਹੂੰ ਹੂੰ
ਉਹਨਾਂ ਦੀ ਸ਼ਖਸੀਅਤ ਬਾਰੇ ਅਤੇ ਉਹਨਾਂ ਦੀਆਂ ਰਚਨਾਵਾਂ ਬਾਰੇ ਇੱਕ ਕਿਤਾਬ ਅਸੀਂ ਸੰਪਾਦਿਤ ਕੀਤੀ ਸਾਂਝੇ ਰੂਪ ਦੇ ਵਿੱਚ। ਇੱਕ ਐਨ ਬੀ ਟੀ ਵੱਲੋਂ ਮੈਨੂੰ ਪ੍ਰੋਜੈਕਟ ਮਿਲਿਆ, ਹਿੰਦੀ ਦਾ ਸੀ, ਮੈਂ ਪੰਜਾਬੀ 'ਚੋਂ ਅਨੁਵਾਦ ਕੀਤੀ, ਫੁੱਲ ਤੇ ਤਿਤਲੀ ਇੱਕ ਕਿਤਾਬ ਦਾ ਨਾਮ ਹੈਗਾ। ਇੱਕ ਮੇਰੇ ਆਪਣੇ ਬਾਰੇ ਸਕਾਲਰ ਨੇ, ਜਗਮੀਤ ਹਰਫ ਅਤੇ ਗੁਰਜੰਟ ਰਾਜੇਆਣਾ। ਜਿੰਨਾ ਮੇਰੇ ਬਾਰੇ ਕਿਸੇ ਜਿੰਨੇ ਵੀ ਵਿਦਵਾਨਾਂ ਨੇ ਲਿਖਿਆ ਸੀ, ਜੋ ਉਹਨਾਂ ਦੀ ਸਮਝ ਸੀਗੀ, ਉਹ ਸਾਰੀ ਉਹਨਾਂ ਨੇ, ਉਹ ਦੋ ਸੌ ਛੱਤੀ ਪੇਜਾਂ ਦੀ ਕਿਤਾਬ ਹੈ, ਸਪਤਰਿਸ਼ੀ ਪ੍ਰਕਾਸ਼ਨ ਵਾਲਿਆਂ ਨੇ ਛਾਪੀ ਆ, ਉਹਦਾ ਨਾਂ ਹੈ ਸੁਰਿੰਦਰਪ੍ਰੀਤ ਘਣੀਆਂ ਦੀ ਗਜ਼ਲ ਚੇਤਨਾ।
ਇਕੱਤਰ ਕਰਕੇ ਉਸ
ਉਹ ਵਧੀਆ ਕਿਤਾਬ ਬਣੀ ਹੈਗੀ ਆ, ਉਹਦੇ ਵਿੱਚ ਸਾਰਾ ਉਹਦੀ ਖੂਬਸੂਰਤੀ ਇਹ ਹੈਗੀ ਆ ਵੀ ਜਿਵੇਂ ਵੀ ਉਹ ਛਪਿਆ, ਮੈਂ ਮੇਰੇ ਬਾਰੇ ਜਾਂ ਕੋਈ ਨਕਾਰਾਤਮਕ ਨੈਗੇਟਿਵ ਵਿਚਾਰ ਹੈਗੇ ਜਾਂ ਅਸੀਂ ਉਹ 'ਚ ਐਡਿਟ ਨਹੀਂ ਕੀਤਾ।
ਬਹੁਤ ਵਧੀਆ।
ਮੈਂ ਹੱਕ ਦਿੱਤੇ ਸੀਗੇ ਸੰਪਾਦਕ ਨੂੰ ਵੀ ਤੁਸੀਂ ਜਿਵੇਂ ਵੀ ਕੋਈ ਲਿਖਦਾ ਹੈਗਾ ਉਵੇਂ ਹੀ ਉਹਨੂੰ ਛਾਪਣਾ ਹੈਗਾ। ਅਤੇ ਪੰਜ ਕਿਤਾਬਾਂ ਮੇਰੀਆਂ ਜਿਹੜੀਆਂ ਨਾ ਟੋਟਲ ਹੈਗੀਆਂ ਨੇ।
ਵਿੱਚੋਂ ਕੋਈ ਵੈਰੀ ਨਾਈਸ। ਅਤੇ ਇਹਦੇ ਨਾਲ ਤੁਸੀਂ ਪ੍ਰਭਾਕਰ ਦੇ ਤੌਰ 'ਤੇ, ਹਿੰਦੀ ਅਧਿਆਪਕ ਦੇ ਤੌਰ 'ਤੇ ਰਿਟਾਇਰ ਹੋਏ ਹੋ, ਤੁਹਾਡਾ ਕਿੱਤਾ ਰੋਜੀ ਰੋਟੀ ਤੁਸੀਂ ਹਿੰਦੀ ਤੋਂ ਕਮਾਈ ਹੈਗੀ ਆ।
ਜੀ ਹਾਂਜੀ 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 ਹਾਂਜੀ
ਕਦੇ ਹਿੰਦੀ ਦੇ ਵਿੱਚ ਲਿਖਣ ਬਾਰੇ ਨਹੀਂ ਸੋਚਿਆ ਜਾਂ ਆਪਣੀ ਕਿਸੇ ਰਚਨਾ ਨੂੰ ਹਿੰਦੀਕਰਨ ਕਰਿਆ ਉਹਦਾ?
ਨਹੀਂ ਕੀਤਾ ਗਾ ਮੈਂ। ਮੇਰਾ ਇਹ ਮੰਨਣਾ ਸੀਗਾ ਕਿ ਮੈਂ ਇਹਦੇ ਬਾਰੇ ਸਮਝ ਛੇਤੀ ਗਿਆ ਸੀ ਕਿ ਜਿੰਨਾ ਵਧੀਆ ਢੰਗ ਨਾਲ ਅਸੀਂ ਆਪਣੀ ਮਾਂ ਬੋਲੀ ਦੇ ਵਿੱਚ ਆਪਣੇ ਆਪ ਨੂੰ, ਆਪਦੇ ਭਾਵਾਂ ਨੂੰ, ਵਿਚਾਰਾਂ ਨੂੰ ਪ੍ਰਗਟ ਕਰ ਸਕਦੇ ਹਾਂ, ਕਿਸੇ ਹੋਰ ਭਾਸ਼ਾ ਦੇ ਵਿੱਚ ਨਹੀਂ ਗਾ।
ਹੂੰ ਮਾਤ ਭਾਸ਼ਾ ਪ੍ਰਗਟ ਕਰ ਸਕਦੇ ਹਾਂ
ਜਿੰਨੀਆਂ ਵੀ ਕਲਾਸਿਕ ਕਿਤਾਬਾਂ, ਗ੍ਰੰਥ ਹੈਗੇ ਆ, ਉਹ ਮਾਂ ਬੋਲੀ ਦੇ ਵਿੱਚ ਹੈਗੇ ਆ। ਮੇਰਾ ਦਾਗਿਸਤਾਨ ਲੈ ਲਓ ਤੁਸੀਂ, ਤਾਂ ਇਸ ਤਰ੍ਹਾਂ ਸਾਰਾ ਜਿੰਨੀਆਂ ਕਿਤਾਬਾਂ ਕਲਾਸਿਕ ਸਾਹਿਤ ਆਪਣਾ ਉਹ ਮਾਂ ਬੋਲੀ ਦੇ ਵਿੱਚ ਹੈਗਾ।
ਮਾਂ ਬੋਲੀ ਦੇ ਵਿੱਚ।
ਇਸ ਕਰਕੇ ਮੈਂ ਹਿੰਦੀ ਵੱਲ ਵੀ ਆਉਣ ਦਾ ਮੇਰਾ ਇਹ ਕਾਰਨ ਸੀਗਾ ਕਿ ਇਹ ਜਿਹੜਾ ਖੇਤਰ ਸੀ ਹਿੰਦੀ ਵਾਲਾ ਪਾਸਾ, ਇਹ ਹਿੰਦੀ ਦੀ ਡਿਮਾਂਡ ਬਹੁਤ ਸੀਗੀ ਅਤੇ ਇਹ ਗਰਾਊਂਡ ਖਾਲੀ ਪਿਆ ਸੀ। ਜੇ ਮੈਂ ਹਲਕੇ ਫੁਲਕੇ ਅੰਦਾਜ਼ 'ਚ ਕਹਾਂ ਤਾਂ ਇਹ ਗੋਲ ਸਪੋਰਟਸ ਦੀ ਭਾਸ਼ਾ 'ਚ, ਕਿਉਂਕਿ ਮੈਂ ਖਿਡਾਰੀ ਵੀ ਹਾਂ, ਤਾਂ ਸਪੋਰਟਸ ਦੀ ਭਾਸ਼ਾ ਦੇ ਵਿੱਚ ਕਹਾਂ ਤਾਂ ਇਹ ਗਰਾਊਂਡ ਖਾਲੀ ਸੀ।
ਹੂੰ ਹੂੰ
ਮੈਂ ਗੇਂਦ ਇੱਧਰ ਸੱਟ ਲਈ ਅਤੇ ਫੱਟਾ ਮੈਂ ਜਲਦੀ ਖੜਕਾਤਾ, ਗੋਲ ਗੋਲ ਕਰਤਾ।
ਖਾਲੀ ਸੀ, ਹਾਂ, ਖੜਕਾ, ਠੀਕ ਹੈ।
ਮੈਂ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਵੀ ਸਰਦਾਰ ਇਕੱਲਾ ਹੁੰਦਾ ਸੀਗਾ ਪੇਪਰ ਦੇਣ ਵੇਲੇ, ਅਤੇ ਜਦੋਂ ਮੇਰੀ ਇੰਟਰਵਿਊ ਹੋਈ ਹਿੰਦੀ ਅਧਿਆਪਕ ਦੀ, ਅਤੇ ਉਦੋਂ ਵੀ ਮੈਂ ਇਕੱਲਾ ਹੀ ਸਰਦਾਰ ਸੀ, ਅਤੇ ਔਰ ਮੈਨੂੰ ਐਕਸਪਰਟ ਨੇ ਕਹਿਤਾ ਤੁਸੀਂ ਸਿਲੈਕਟ ਹੈਗੇ ਆ, ਨਾਲ ਦੀ ਨਾਲ ਮੈਨੂੰ ਰਿਜ਼ਲਟ ਦੇ ਦਿੱਤਾ ਸੀਗਾ।
ਹੂੰ
ਇੰਨਾ ਫਾਇਦਾ ਮੈਨੂੰ ਹੋਇਆ ਇਹਦਾ।
ਇਹ ਬਹੁਤ ਵਧੀਆ। ਜਿਹੜਾ ਇਹ ਦੇਖੋ ਭਾਸ਼ਾ, ਮਾਤ ਭਾਸ਼ਾ ਦੀ ਦਾ ਸਤਿਕਾਰ ਹਰ ਇੱਕ ਨੂੰ ਆਪਣੀ ਆਪਣੀ ਮਾਤ ਭਾਸ਼ਾ ਦਾ ਕਰਨਾ ਚਾਹੀਦਾ, ਪਰ ਭਾਸ਼ਾ ਹਰ ਇੱਕ ਹੀ ਸਤਿਕਾਰਯੋਗ ਆ।
ਜੀ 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 ਮੈਂ ਇਹਦੇ ਨਾਲ ਮੈਨੂੰ ਹਿੰਦੀ ਜਿਹੜੀ ਐਮ ਏ ਪ੍ਰਭਾਕਰ ਕਰਨ ਦਾ ਫਾਇਦਾ ਇਹ ਹੋਇਆ ਕਿ ਮੈਨੂੰ ਪਤਾ ਲੱਗ ਗਿਆ ਵੀ ਸਾਹਿਤ ਦਾ ਮਨੋਰਥ ਕੀ ਹੈਗਾ ਹੈ, ਇੱਕ ਲੇਖਕ ਕਿਉਂ ਲਿਖਦਾ ਹੈਗਾ ਅਤੇ ਉਹਦਾ ਕੀ ਜਿਹੜਾ ਪ੍ਰਯੋਜਨ ਲਿਖਣ ਦਾ, ਕੀ ਦਾਇਤਵ ਬਣਦਾ ਹੈਗਾ ਉਹਦਾ। ਤਾਂ ਇਹ ਮੈਂ ਸਾਰਾ ਇਹਨਾਂ ਜਿਹੜੀਆਂ ਘੱਟੋ ਘੱਟ ਪ੍ਰਭਾਕਰ ਤੋਂ ਹੀ ਮੈਨੂੰ ਪਤਾ ਲੱਗਣ ਲੱਗ ਗਿਆ ਸੀ। ਮੈਂ ਉੱਨੀ ਸੌ ਬਿਆਸੀ 'ਚ ਪ੍ਰਭਾਕਰ ਕੀਤੀ ਹੈਗੀ ਆ, ਉਸ ਤੋਂ ਪਹਿਲਾਂ ਮੈਨੂੰ ਇੰਨਾ ਨਹੀਂ ਸੀ ਪਤਾ ਗਾ ਕਿ ਇੱਕ ਲੇਖਕ ਕਿਉਂ ਲਿਖਦਾ ਹੈਗਾ।
ਹੂੰ ਹੂੰ ਬਾਕੀ ਤੁਸੀਂ, ਮੈਂ ਚਾਹੂੰਗਾ ਵੀ ਤੁਹਾਡੀ ਜਿਹੜੀ ਰਚਨਾ ਦੀ ਖੁਸ਼ਬੋਈ, ਚਾਹੇ ਕੋਈ ਹੁਣ ਦੀ ਰਚਨਾ ਜਿਹੜੀ ਵੀ ਮਰਜ਼ੀ ਸਾਡੇ ਨਾਲ ਕਰੋ ਸਾਂਝੀ, ਅਤੇ ਅਸੀਂ ਸੁਣਨਾ ਚਾਹਾਂਗੇ।
ਜੀ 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 ਹਾਂ, ਮੈਂ ਜ਼ਰੂਰ, ਮੈਂ ਇੱਕ ਬਹੁਤ ਮੇਰੀ ਗਜ਼ਲ ਜਿਹੜੀ ਇੱਕ ਮਸ਼ਹੂਰ ਹੋਈ ਹੈਗੀ ਹੈ, ਮੈਂ ਉਹ ਤੁਹਾਡੇ ਨਾਲ ਸਾਂਝੀ ਕਰਾਂਗਾ। ਜਿੱਥੇ ਜਿੱਥੇ ਵੀ ਪੰਜਾਬੀ ਜਿਹੜੇ ਬੈਠੇ ਹੈਗੇ ਆ, ਖਾਸ ਕਰਕੇ ਗਜ਼ਲ ਨੂੰ, ਕਵਿਤਾ ਨੂੰ ਪਿਆਰ ਕਰਨ ਵਾਲੇ ਜਾਂ ਗੀਤ ਨੂੰ, ਤਾਂ ਉਹਨਾਂ ਨੇ ਉਹ ਗਜ਼ਲ ਸੁਣੀ ਆ।
ਹੂੰ ਹੂੰ
ਮੈਂ ਉਹ ਗਜ਼ਲ ਤੁਹਾਡੇ ਨਾਲ ਸਾਂਝੀ ਕਰਾਂਗਾ। ਉਸ ਤੋਂ ਪਹਿਲਾਂ ਮੈਂ ਦੋ ਤਿੰਨ ਸ਼ੇਅਰ ਜਿਹੜੇ ਹੈਗੇ ਆ ਵੱਖ-ਵੱਖ ਗਜ਼ਲਾਂ ਦੇ, ਉਹ ਸੁਣਾਉਣੇ ਚਾਹਾਂਗਾ।
ਬਿਲਕੁਲ, ਇਰਸ਼ਾਦ।
ਤਾਂ ਇੱਕ ਸ਼ੇਅਰ ਹੈਗਾ, ਮੈਂ ਪਿੰਡ ਦਾ ਹਾਲ ਪੁੱਛਣ ਸ਼ਹਿਰੋਂ ਅੱਜ ਕੱਲ੍ਹ ਪਿੰਡ ਨਹੀਂ ਜਾਂਦਾ।
ਹੂੰ ਹੂੰ
ਮੈਂ ਪਿੰਡ ਦਾ ਹਾਲ ਪੁੱਛਣ ਸ਼ਹਿਰੋਂ ਅੱਜ ਕੱਲ੍ਹ ਪਿੰਡ ਨਹੀਂ ਜਾਂਦਾ, ਮੈਂ ਲੇਬਰ ਚੌਂਕ ਵਿੱਚੋਂ ਹਾਲ ਪਿੰਡ ਦਾ ਜਾਣ ਲੈਂਦਾ ਹਾਂ।
ਜਾਣ ਲੈਂਦਾ। ਆਏ ਹਾਏ ਆਏ ਹਾਏ।
ਇੱਕ ਹੋਰ ਸ਼ੇਅਰ ਹੈ, ਘੜੇ ਨਲਕੇ ਤੇ ਸਭ ਦਰਿਆ ਨਮੋਸ਼ੀ ਵਿੱਚ ਡੁੱਬੇ ਨੇ।
ਹੂੰ
ਘੜੇ ਨਲਕੇ ਤੇ ਸਭ ਦਰਿਆ ਨਮੋਸ਼ੀ ਵਿੱਚ ਡੁੱਬੇ ਨੇ, ਜਦੋਂ ਦਾ ਬੋਤਲਾਂ ਵਿੱਚ ਬੰਦ ਹੋ ਕੇ ਵਿਕ ਰਿਹਾ ਪਾਣੀ।
ਨਮੋਸ਼ੀ ਪਾਣੀ, ਆਹਾ, ਕੌੜਾ ਸੱਚ।
ਇੱਕ ਹੋਰ ਸ਼ੇਅਰ ਮੈਂ ਦਰਸ਼ਕਾਂ ਦੇ ਔਰ ਤੁਹਾਡੇ ਨਜ਼ਰ ਕਰਨਾ ਚਾਹਾਂਗਾ ਕਿ ਘਰ ਲੱਗਦਾ ਹੈ ਪਿੰਜਰਾ ਉਹਨੂੰ ਜਿਹਦੇ ਮਨ ਵਿੱਚ ਅੰਬਰ ਨੇ।
ਹੂੰ ਹੂੰ ਹੂੰ
ਘਰ ਲੱਗਦਾ ਹੈ ਪਿੰਜਰਾ ਉਹਨੂੰ ਜਿਹਦੇ ਮਨ ਵਿੱਚ ਅੰਬਰ ਨੇ, ਜੋ ਅੰਬਰ ਨੂੰ ਭੁੱਲ ਚੁੱਕਿਆ ਉਹਨੂੰ ਪਿੰਜਰਾ ਵੀ ਘਰ ਲੱਗਦਾ ਹੈ।
ਜਿਹਦੇ ਮਨ ਹੂੰ ਬਹੁਤ ਅੱਛਾ, ਬਹੁਤ ਅੱਛਾ।
ਤਾਂ ਹੁਣ ਆਪਾਂ ਉਸ ਗਜ਼ਲ ਤੇ ਆਉਣੇ ਹੈਗੇ ਆ।
ਹੂੰ ਹੂੰ ਬਿਲਕੁਲ ਆਉਣ ਦਿਓ।
ਤਾਂ ਮੈਂ ਤੁਹਾਨੂੰ ਗਜ਼ਲ ਦਾ ਮਤਲਬ ਹੈ
ਹੂੰ
ਕਿ ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ।
ਹੂੰ ਸਸਤੀਆਂ ਵਿਕੀਆਂ,
ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੀ ਛੋਟੀ ਜਿਹੀ ਕੀਮਤ ਤੇ ਨੇ ਵੱਡੀਆਂ ਹਸਤੀਆਂ ਵਿਕੀਆਂ।
ਹੂੰ ਹਸਤੀਆਂ ਵਿਕੀਆਂ,
ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੀ ਛੋਟੀ ਜਿਹੀ ਕੀਮਤ ਤੇ ਨੇ ਵੱਡੀਆਂ ਹਸਤੀਆਂ ਵਿਕੀਆਂ।
ਹਸਤੀਆਂ ਵਿਕੀਆਂ।
ਤੋ ਸ਼ੇਅਰ ਦੇਖਣਾ, ਸਿਆਸਤ ਨੇ ਅਨੋਖੀ ਇੱਕ ਰਵਾਇਤੀ ਚਾਲ ਕੀ ਚੱਲੀ।
ਹੂੰ
ਸਿਆਸਤ ਨੇ ਅਨੋਖੀ ਇੱਕ ਰਵਾਇਤੀ ਚਾਲ ਕੀ ਚੱਲੀ, ਕਿ ਆਟੇ ਦਾਲ ਦੇ ਭਾਅ ਕੁੱਲ ਨਗਰ ਤੇ ਬਸਤੀਆਂ ਵਿਕੀਆਂ।
ਬਸਤੀਆਂ ਵਿਕੀਆਂ।
ਤੂੰ ਵੇਖੀਂ ਅੱਧ ਵਿਚਾਲੇ ਤੈਨੂੰ ਇਹਨਾਂ ਡੋਬ ਦੇਣਾ ਏ।
ਹੂੰ
ਤੂੰ ਵੇਖੀਂ ਅੱਧ ਵਿਚਾਲੇ ਤੈਨੂੰ ਇਹਨਾਂ ਡੋਬ ਦੇਣਾ ਏ, ਸਮੁੰਦਰ ਕੋਲ ਸਭ ਮਾਂਝੀ ਤੇ ਸਭ ਹੀ ਕਸ਼ਤੀਆਂ ਵਿਕੀਆਂ।
ਵਿਕੀਆਂ।
ਤਾਂ ਬੜਾ ਕਾਬਲੇ ਗੌਰ ਸ਼ੇਅਰ ਹੈ, ਕੁੜੀ ਦੀਆਂ ਰੀਝਾਂ ਚਾਵਾਂ ਸੱਧਰਾਂ ਦਾ ਜਦ ਵਣਜ ਹੋਇਆ ਸੀ।
ਹੂੰ ਹਾਂ
ਕੁੜੀ ਦੀਆਂ ਰੀਝਾਂ ਚਾਵਾਂ ਸੱਧਰਾਂ ਦਾ ਜਦ ਵਣਜ ਹੋਇਆ ਸੀ, ਕਿ ਟੂਮਾਂ ਮਹਿੰਗੀਆਂ ਵਿਕੀਆਂ ਤੇ ਸੱਧਰਾਂ ਸਸਤੀਆਂ ਵਿਕੀਆਂ।
ਵਣਜ ਹੋਇਆ ਸੀ, ਸਸਤੀਆਂ ਵਿਕੀਆਂ। ਆਹਾ ਹਾ, ਇੱਕ ਵਾਰ ਫੇਰ ਕਹੋ।
ਕੁੜੀ ਦੀਆਂ ਕੁੜੀ ਦੀਆਂ ਰੀਝਾਂ ਚਾਵਾਂ ਸੱਧਰਾਂ ਦਾ ਜਦ ਵਣਜ ਹੋਇਆ ਸੀ, ਕਿ ਟੂਮਾਂ ਮਹਿੰਗੀਆਂ ਵਿਕੀਆਂ ਤੇ ਸੱਧਰਾਂ ਸਸਤੀਆਂ ਵਿਕੀਆਂ।
ਸਦਰਾਂ ਸਸਤੀਆਂ ਵਿਕੀਆਂ।
ਆਖਰੀ ਸ਼ੇਅਰ ਹੈ, ਹਰ ਇੱਕ ਹੀ ਦੌਰ ਦੇ ਮੁੱਲਾਂ ਤੇ ਹਾਕਮ ਜ਼ੋਰ ਲਾਉਂਦੇ ਨੇ।
ਹੂੰ
ਹਰ ਇੱਕ ਹੀ ਦੌਰ ਦੇ ਮੁੱਲਾਂ ਤੇ ਹਾਕਮ ਜ਼ੋਰ ਲਾਉਂਦੇ ਨੇ, ਕਦੇ ਬੁੱਲ੍ਹਾ ਨਹੀਂ ਵਿਕਿਆ ਨਾ ਉਸ ਦੀਆਂ ਮਸਤੀਆਂ ਵਿਕੀਆਂ।
ਮਸਤੀਆਂ ਵਿਕੀਆਂ,
ਜ਼ਮੀਨਾਂ ਮਹਿੰਗੀਆਂ ਵਿਕੀਆਂ, ਜ਼ਮੀਰਾਂ ਸਸਤੀਆਂ ਵਿਕੀਆਂ, ਬੜੀ ਛੋਟੀ ਜਿਹੀ ਕੀਮਤ ਤੇ ਨੇ ਵੱਡੀਆਂ ਹਸਤੀਆਂ ਵਿਕੀਆਂ।
ਸਸਤੀਆਂ ਵਿਕੀਆਂ, ਸਸਤੀਆਂ ਵਿਕੀਆਂ।
ਬਹੁਤ ਕਮਾਲ ਦੀ ਇਹ ਗਜ਼ਲ ਮੈਂ ਪਹਿਲਾਂ ਪੜ੍ਹੀ ਹੋਈ ਆ।
ਜੀ।
ਇਹ ਤਾਂ ਇਹਦਾ ਮੁਖੜਾ ਤਾਂ ਤਕਰੀਬਨ ਆਲਮੋਸਟ ਲੋਕ ਗੀਤ ਹੀ ਬਣ ਚੁੱਕਿਆ ਸਾਡਾ, ਲੋਕਾਂ ਦੇ ਜ਼ੁਬਾਨ ਦੇ ਉੱਤੇ ਆਮ ਚੜ੍ਹਿਆ ਹੋਇਆ।
ਹਾਂਜੀ ਹਾਂਜੀ ਹਾਂ, ਬਹੁਤ ਸਾਰੇ ਆਮ ਇਹ ਸੰਪਾਦਕਾਂ ਨੇ ਵੀ ਨਾ ਆਪਦੇ ਐਡੀਟੋਰੀਅਲ ਪੇਜਾਂ ਦੇ ਦੇ ਵਿੱਚ ਵੀ, ਸੰਪਾਦਕੀਆ ਦੇ ਵਿੱਚ ਵੀ ਇਹ ਕੋਟ ਹੋਇਆ ਹੈਗਾ ਕਈ ਥਾਵਾਂ 'ਤੇ, ਨਿਬੰਧਾਂ ਦੇ ਵਿੱਚ ਵੀ, ਅਤੇ ਆਮ ਲੋਕ ਇਹਨੂੰ ਕੋਟ ਕਰਦੇ ਹੈਗੇ ਆ, ਕਈ ਗਾਇਕ ਵੀ ਇਹਨੂੰ ਗਾਉਂਦੇ ਆ।
ਬਿਲਕੁਲ ਬਿਲਕੁਲ।
ਹਾਂਜੀ
ਔਰ ਸਮੇਂ ਦਾ ਸੱਚ ਆ, ਤੁਹਾਡਾ ਕੱਲਾ ਕੱਲਾ ਜਿਹੜਾ ਸ਼ੇਅਰ ਆ ਨਾ ਇਹਦੇ ਵਿੱਚ, ਉਹ ਐਂ ਲੱਗਦਾ ਵੀ ਜਿਵੇਂ ਤੁਹਾਡੇ ਲਹੂ 'ਚ ਨਿਕਲਿਆ ਹੁੰਦਾ।
ਜੀ। ਮੇਰੀ ਸਾਰੀ ਪੋਇਟਰੀ ਵੀ ਲਹੂ 'ਚ, ਜਿਹੜੀ ਲਹੂ 'ਚੋਂ ਨਿਕਲੀ ਹੁੰਦੀ ਆ ਗਿੱਲ ਸਾਹਿਬ, ਗੱਲ ਉਹੀ ਗਾਂਹ ਅਸਰ ਕਰਦੀ ਹੈਗੀ ਆ, ਦੂਜੇ ਦੇ ਲਹੂ ਤੱਕ, ਦੂਜੇ ਦੇ ਦਿਲ ਤੱਕ, ਜ਼ਿਹਨ ਤੱਕ ਪਹੁੰਚਦੀ ਹੈਗੀ ਆ।
ਹਾਂ, ਉਹੀ ਦੂਜੇ ਦੇ ਲਹੂ ਤੱਕ ਪਹੁੰਚਦੀ ਆ, ਅੰਦਰ ਤੱਕ ਪਹੁੰਚਦੀ ਆ। ਹੂੰ। ਹੁਣ ਆਪਾਂ ਗੱਲ ਕਰਦੇ ਹਾਂ ਗਜ਼ਲ ਬਾਰੇ। ਅੱਜ ਅੱਜ ਇਹ ਮੈਂ ਆਮ ਤੌਰ 'ਤੇ ਕਹਿੰਦਾ ਹੁੰਦਾ ਵੀ ਇੱਕ ਸਮਾਂ ਸੀ ਖੁੱਲ੍ਹੀ ਕਵਿਤਾ ਵੱਧ ਲਿਖੀ ਜਾਂਦੀ ਸੀ, ਅੱਜ ਗਜ਼ਲ ਵੱਧ ਲਿਖੀ ਜਾ ਰਹੀ ਆ ਪੰਜਾਬ ਦੇ ਵਿੱਚ ਵੀ, ਬਾਹਰ ਵੀ ਸਾਡੇ।
ਜੀ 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 ਜੀ
ਔਰ ਉਹਦੇ ਵਿੱਚ ਜਿਵੇਂ ਹੁਣ ਤੁਹਾਡੀ ਆ ਗਜ਼ਲ ਆ, ਪ੍ਰਭਾਵਿਤ ਕਰਦੀ ਆ, ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਆ।
ਹਾਂਜੀ ਹਾਂਜੀ ਜੀ ਜੀ
ਕੁਛ ਕੁ ਲੇਖਕ ਸਾਡੇ ਬਾਹਰ ਬੈਠੇ ਆ ਜਾਂ ਉੱਥੇ ਬੈਠੇ ਆ, ਇੱਕ ਛੋਟੇ ਛੋਟੇ ਕਈ ਐਤਕੀ ਜਿਵੇਂ ਹੁਣ ਤੁਸੀਂ ਆਪਾਂ ਕਰਦੇ ਸੀ ਨਾ ਕਵਿਤਾ ਕੁੰਭ ਦੇ ਵਿੱਚ, ਕੁਛ ਕੁ ਨਵੀਆਂ ਜਿਹੀਆਂ ਕੁੜੀਆਂ ਨੇ ਕਿੰਨੇ ਕਮਾਲ ਦੇ ਸ਼ੇਅਰ ਕਹੇ ਉੱਥੇ।
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ ਹਾਂਜੀ
ਅਤੇ ਅੱਜ ਗਜ਼ਲ ਦੇ ਵਿੱਚ ਮੈਨੂੰ ਕਈ ਵਾਰ ਵੱਡੇ ਵੱਡੇ ਲੇਖਕਾਂ ਦੇ ਉੱਤੇ ਨਿਰਾਸ਼ਾ ਉਦੋਂ ਹੁੰਦੀ ਆ ਜਦੋਂ ਉਹ ਸਿਰਫ ਸ਼ਬਦ ਜਾਲ ਬੁਣਦੇ ਆ। ਜਦੋਂ ਸ਼ਬਦਾਂ ਦੇ ਜਾਲ ਨੂੰ ਤੁਸੀਂ ਫੋਲ ਕੇ ਵਿੱਚ ਜਾਣ ਦੀ ਕੋਸ਼ਿਸ਼ ਕਰਦੇ ਹੋ, ਥੱਲੇ ਮਤਲਬ ਕੋਈ ਨਹੀਂ ਹੁੰਦਾ।
ਜੀ ਜੀ
ਸੁਨੱਖਾ ਸ਼ੇਅਰ ਬਣਾਉਣ ਦੇ ਵਿੱਚ ਉਹ ਕੋਈ ਗੱਲ ਕਹਿਣੀ ਭੁੱਲ ਜਾਂਦੇ ਆ।
ਜੀ ਜੀ ਜੀ
ਅਸਲ ਦੇ ਵਿੱਚ ਕਿਸੇ ਸ਼ੇਅਰ ਦੀ ਓਨਾ ਚਿਰ ਕੋਈ ਕੀਮਤ ਨਹੀਂ ਜਿਹਦੇ ਵਿੱਚ ਕੋਈ ਫਰੋਲੇ ਤੋਂ ਬਾਅਦ ਗੱਲ ਨਹੀਂ ਨਿਕਲਦੀ, ਕੋਈ ਕੋਈ ਖਿਆਲ ਲਾਜ਼ਮੀ ਹੋਣਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਮੈਂ ਮੈਨੂੰ ਮੈਨੂੰ ਬੜੀ ਨਿਰਾਸ਼ਾ ਨਾਲ ਕਹਿਣਾ ਪੈ ਰਿਹਾ ਵੀ ਸਾਡੇ ਸੱਠ ਸੱਤਰ ਪਰਸੈਂਟ ਐਸੀ ਗਜ਼ਲ ਲਿਖੀ ਜਾ ਰਹੀ ਆ ਜਿਹਦੇ ਵਿੱਚ ਸ਼ਬਦ ਬਹੁਤ ਕਮਾਲ ਦੇ ਨੇ, ਸੁਣ ਕੇ ਤੁਸੀਂ ਵਾਹ ਵਾਹ ਵੀ ਕਹਿੰਦੇ ਹੋ, ਪਰ ਜਦੋਂ ਉਹਨੂੰ ਫਰੋਲਣ ਲੱਗਦੇ ਹੋ ਉਹਦੇ ਵਿੱਚ ਗੱਲ ਕੋਈ ਨਹੀਂ ਹੁੰਦੀ।
ਜੀ ਜੀ ਜੀ
ਹੁਣ ਜਿਵੇਂ ਤੁਹਾਡੇ ਇਕੱਲੇ ਇਕੱਲੇ ਸ਼ੇਅਰ ਦੇ ਵਿੱਚ ਕਮਾਲ ਦੀਆਂ ਟਿੱਪਣੀਆਂ ਨੇ।
ਹਾਂਜੀ ਜੀ ਜੀ ਮਿਹਰਬਾਨੀ ਜੀ।
ਅਤੇ ਅੱਜ ਅੱਜ ਦੀ ਗੱਲ ਦੇ ਬਾਰੇ ਤੁਹਾਡਾ ਮਤਲਬ ਓਵਰਆਲ ਗਜ਼ਲ ਬਾਰੇ ਤੁਹਾਡਾ ਜਾਂ ਓਵਰਆਲ ਕਵਿਤਾ ਬਾਰੇ ਤੁਹਾਡਾ ਕੀ ਵਿਚਾਰ ਆ?
ਮੇਰਾ ਇਹ ਵਿਚਾਰ ਆ, ਤੁਸੀਂ ਤੁਹਾਡੀ ਗੱਲ ਦਾ ਜਵਾਬ ਜਿਹੜਾ ਤੁਸੀਂ ਕਿਹਾ ਵੀ ਉਹ 'ਚ ਗੱਲਬਾਤ ਨਹੀਂ ਹੁੰਦੀ ਗੀ, ਇੱਕ ਸਾਡੇ ਜਿਹੜੇ ਲੋਕ ਆ ਨਾ, ਮਤਲਬ ਲੇਖਕ ਲੋਕ ਜਿਹ 'ਚ ਸਾਰੇ ਹੀ ਆ ਜਾਂਦੇ ਆ, ਖਾਸ ਕਰ ਸ਼ਾਇਰਾਂ 'ਚ ਵੀ, ਵੀ ਉਹ ਕਿਤਾਬਾਂ ਦੀ ਗਿਣਤੀ ਵਧਾਉਣ ਦੀ ਹੋੜ ਦੇ ਵਿੱਚ ਬਹੁਤ ਹੈ, ਕਾਹਲਾਪਣ ਹੈਗਾ ਵੀ ਗਿਣਤੀ ਵਧਾਈਏ, ਫਲਾਣੇ ਨੇ ਪੰਜ ਲਿਖਤੀਆਂ ਮੈਂ ਦਸ ਲਿਖਾਂ, ਫਲਾਣੇ ਨੇ ਦਸ ਲਿਖਤੀਆਂ ਤਾਂ ਮੈਂ ਪੰਦਰਾਂ ਲਿਖਾਂ।
ਹੂੰ
ਇਸ ਕਰਕੇ ਕੋਈ ਵੀ ਕੰਮ ਜਿਹੜਾ ਕਾਹਲ 'ਚ ਕੀਤਾ ਹੈਗਾ ਏ ਜਾਂ ਮਿੱਥ ਕੇ ਕੀਤਾ ਕੰਮ ਹੈਗਾ, ਘੱਟੋ ਘੱਟ ਸ਼ਾਇਰੀ ਜਿਹੜੀ ਹੈਗੀ ਆ ਮਿੱਥਣ ਵਾਲਾ ਕੰਮ ਨਹੀਂ ਗਾ।
ਨਾ ਨਾ ਹੂੰ
ਨਾਵਲ ਮਿੱਥ ਕੇ ਲਿਖਿਆ ਜਾ ਸਕਦਾ, ਕਹਾਣੀ ਮਿੱਥ ਕੇ ਲਿਖੀ ਜਾ ਸਕਦੀ ਹੈਗੀ ਆ, ਤਾਂ ਕਵਿਤਾ ਤਾਂ ਬਿਲਕੁਲ ਨਹੀਂ ਗੀ। ਇਹ ਤਾਂ ਜਦੋਂ ਜਿੰਨਾ ਚਿਰ ਤੁਹਾਡੇ ਦਿਲ ਨੂੰ ਕੋਈ ਟੱਚ ਨਹੀਂ ਕਰਦਾ, ਵਰਤਾਰਾ, ਦ੍ਰਿਸ਼, ਕੋਈ ਵਿਅਕਤੀ, ਕੋਈ ਘਟਨਾ, ਤਾਂ ਓਨਾ ਚਿਰ ਮੇਰੇ ਖਿਆਲ ਤਾਂ ਲਫ਼ਜ਼ਾਂ ਨੂੰ ਛੇੜਨਾ ਨਹੀਂ ਚਾਹੀਦਾ ਗਾ। ਅਤੇ ਆਪਾਂ ਕਿਹੜਾ ਇਹ ਕੋਈ ਕੰਟਰੈਕਟ ਲਿਆ ਹੋਇਆ ਵੀ ਮੈਂ ਤਾਂ ਦਸ ਕਿਤਾਬਾਂ ਲਿਖਣੀਆਂ ਹੈਗੀਆਂ ਫੇਰ ਹੀ ਜਿਉਂਦਾ ਰਹਿ ਸਕਦਾ ਹੈਗਾ, ਜਾਂ ਇਹਦੇ ਬਦਲੇ ਆਪਾਂ ਨੂੰ ਪੈਸੇ ਮਿਲਦੇ ਹੈਗੇ ਆ। ਤਾਂ ਪਾਤਰ ਸਾਹਿਬ ਨੇ ਇਸ ਪ੍ਰਸੰਗ 'ਚ ਇੱਕ ਬੜਾ ਕਾਬਲੇ ਗੌਰ ਸ਼ੇਅਰ ਮੈਂ ਕਹਿਣਾ ਚਾਹਾਂਗਾ ਕਿ ਕਿਉਂ ਜਗਾਵਾਂ ਸੁੱਤਿਆਂ ਲਫ਼ਜ਼ਾਂ ਨੂੰ ਮੈਂ, ਕਿਉਂ ਜਗਾਵਾਂ ਸੁੱਤਿਆਂ ਲਫ਼ਜ਼ਾਂ ਨੂੰ ਮੈਂ, ਦਿਲ 'ਚ ਹੀ ਜਦ ਕੁਝ ਨਹੀਂ ਆਖਣ ਲਈ।
ਹਾਂ, ਆਖਣ ਲਈ। ਹਾਂ,
ਤਾਂ ਉਹਨਾਂ ਨੇ ਇਹ ਕਿਹਾ ਕਿ ਕਵਿਤਾ ਲਿਖਣੀ ਕਦੋਂ ਚਾਹੀਦੀ ਹੈ, ਮੈਨੂੰ ਕਵਿਤਾ ਕਦੋਂ ਔੜਦੀ ਹੈਗੀ ਹੈ, ਮੈਂ ਕਦੋਂ ਲਿਖਦਾ ਹੈਗਾ ਹੈ, ਕਿ ਉਹ ਹੈਗਾ ਹੈ, ਮੈਨੂੰ ਵੀ ਨਹੀਂ ਇਲਮ ਇਸ ਦਾ ਕੀ ਮੈਂ ਇਸ ਦਾ ਦੇਣਾ, ਮੈਨੂੰ ਵੀ ਨਹੀਂ ਇਲਮ ਇਸ ਦਾ ਕੀ ਮੈਂ ਇਸ ਦਾ ਦੇਣਾ, ਅੱਧੀ ਰਾਤੀ ਗਜ਼ਲ ਮੇਰੀ ਮੈਨੂੰ ਬਾਹੋਂ ਪਕੜ ਉਠਾਵੇ।
ਹੂੰ ਉਠਾਵੇ, ਆਏ ਕਿਆ ਬਾਤ।
ਜਦੋਂ ਗਜ਼ਲ ਤੁਹਾਡੇ ਹੁੱਜ ਮਾਰੇ ਸਿਰਜਣਾ ਜਦੋਂ ਤੁਹਾਨੂੰ ਉਠਾਵੇ ਅੱਧੀ ਰਾਤੀ, ਤਾਂ ਫੇਰ ਜਿਹੜਾ ਹੈਗਾ ਮੈਂ ਅੱਧੀ ਰਾਤੀ ਜਾਗ ਕੇ ਲਿਖਿਆ ਹੋਇਆ ਹੈਗਾ।
ਇਹ ਇਹ ਬਿਲਕੁਲ ਸੱਚ ਆ ਇਹ।
ਬਿਲਕੁਲ,
ਔਰ ਅੱਧੀ ਰਾਤੀ ਜਾ ਕੇ ਡਰਾਈਵ ਕਰਦੇ ਕਰਦੇ
ਹਾਂਜੀ। ਤੇ ਮੈਂ ਐਵੇਂ ਨਹੀਂ ਲਿਖਤਾ ਸ਼ੇਅਰ ਜਿਹੜਾ ਹੈਗਾ, ਇਹ ਬਿਲਕੁਲ ਸੱਚ ਹੈਗਾ ਕਿ ਮੈਂ ਅੱਧੀ ਰਾਤੀ ਵੀ ਲਿਖਦਾ ਹੈਗਾ, ਸਾਈਕਲ ਰੋਕ ਕੇ ਵੀ ਲਿਖਿਆ ਜਦੋਂ ਸਾਈਕਲ 'ਤੇ ਜਾਂਦੀ ਸੀ, ਸਕੂਟਰ ਰੋਕ ਕੇ ਵੀ ਲਿਖਿਆ, ਕਾਰ ਰੋਕ ਕੇ ਵੀ ਲਿਖਿਆ ਹੈਗਾ ਇਹ।
ਸੱਚ ਨੇ। ਇਹਦਾ ਮਤਲਬ ਇਹ ਹੈ ਨਾ ਵੀ ਇਹ ਜਿਹੜੀ ਕਵਿਤਾ ਆਮਦ ਤੋਂ ਬਿਨਾਂ, ਜਿਹੜਾ ਜਿਵੇਂ ਉਹ ਆਮਦ ਦਾ ਤਰੀਕਾ ਇਹ ਵੀ ਹੋ ਸਕਦਾ ਵੀ ਜਿਵੇਂ ਤੁਸੀਂ ਤੁਹਾਨੂੰ ਕਿਸੇ ਨੇ ਘਟਨਾ ਨੇ ਸਾਹਮਣੇ ਟੁੰਬਿਆ ਤੇ ਕਈ ਵਾਰ ਕਈ ਵਾਰ ਵੈਸੇ ਹੀ ਖਿਆਲ ਅਸ਼ੋਪਲੇ ਜੇ ਤੁਹਾਡੇ ਮਨ 'ਚ ਆ ਜਾਂਦਾ, ਜਿਵੇਂ ਤੁਸੀਂ ਕਿਹਾ ਨਾ ਸੁੱਤੇ ਪਏ ਨੂੰ ਜਾਗ ਆਈ ਤੇ ਉਸ ਵੇਲੇ ਕਦੇ ਕਦੇ ਤੁਹਾਡੇ ਨਾਲ ਇਹ ਹੋਇਆ, ਮੈਂ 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 ਕਈ ਵਾਰ ਇਹ ਮੇਰੇ ਨਾਲ ਹੋਇਆ ਵੀ ਮੈਂ ਸੁਪਨੇ 'ਚ ਕਵਿਤਾ ਲਿਖ ਲੈਂਦਾ ਤੇ ਜਦੋਂ ਜਾਗਦਾ ਮੈਨੂੰ ਸਭ ਕੁਝ ਭੁੱਲ ਜਾਂਦਾ।
ਆਮਦ ਤੋਂ ਬਿਨਾਂ ਨਹੀਂ। ਹਾਂਜੀ ਹਾਂਜੀ, ਘਟਨਾ ਥਾਟ ਨੇ ਮਨ 'ਚ ਆ ਜਾਂਦਾ ਹੈ। ਹਾਂਜੀ ਹਾਂਜੀ।
ਕਦੇ ਕੋਈ ਸ਼ੇਅਰ ਸੁਪਨੇ ਦੇ ਵਿੱਚ ਵੀ ਲਿਖਦੇ ਹੋ?
ਨਹੀਂ, ਮੈਨੂੰ ਇੱਦਾਂ ਦਾ ਨਹੀਂ ਗਾ, ਮੈਂ ਸੁਪਨੇ ਸੁੱਤਿਆਂ ਲੈਂਦਾ ਹੀ ਨਹੀਂ ਗਾ, ਮੈਂ ਜਾਗਦਾ ਹੀ ਸੁਪਨੇ ਲੈਂਦਾ ਹੈਗਾ ਹੈਗਾ।
ਜਾਗਦੇ ਹੀ ਸੁਪਨੇ ਲੈਂਦੇ ਆ।
ਹਾਂਜੀ।
ਨਹੀਂ, ਪਰ ਸੁੱਤੇ ਵੀ ਜੇ ਸੁਪਨਾ ਆ ਜਾਵੇ ਤਾਂ ਕੋਈ ਮਾੜੀ ਗੱਲ ਨਹੀਂ।
ਹਾਂ, ਹੁੰਦੀਆਂ ਰਚਨਾਵਾਂ, ਬਹੁਤ ਸਾਰੀਆਂ ਰਚਨਾਵਾਂ ਜਿਹੜੀਆਂ ਸੁਪਨੇ ਦੇ ਵਿੱਚ ਕਲਾਸਿਕ ਰਚਨਾਵਾਂ ਵੀ ਆਈਆਂ ਹੈਗੀਆਂ। ਮੇਰੇ ਖਿਆਲ ਮੇਘਦੂਤ ਕੋਈ ਜਿਹੜਾ ਕਾਲੀਦਾਸ ਦਾ, ਇੱਦਾਂ ਦੀ ਉਹੀ ਰਚਨਾ ਹੈਗੀ ਆ ਉਹ,
ਹੂੰ, ਹਾਂ, ਰਚਨਾ ਹੈ ਇਹ। ਇਹ ਜਿਹੜਾ
ਪਰ ਮੇਰੇ ਨਾਲ ਇੱਦਾਂ ਦੀ ਕੋਈ ਗੱਲ ਨਹੀਂ ਵਾਪਰੀ।
ਆਮ ਤੌਰ ਤੇ ਜਿਹੜੇ ਜਿਹੜੇ ਪਾਠਕ ਨੇ ਜਾਂ ਜਿਹੜੇ ਲੋਕ ਲਿਖਦੇ ਨਹੀਂ ਹੈਗੇ, ਉਹ ਕਈ ਵਾਰ ਇਹ ਮਹਿਸੂਸ ਕਰ ਲੈਂਦੇ ਨੇ ਵੀ ਜਿਹੜੇ ਲੇਖਕ ਨੇ ਖਬਰ ਹਰ ਵੇਲੇ ਹੀ ਲੇਖਕ ਹੁੰਦੇ ਨੇ। ਮੇਰੇ ਖਿਆਲ ਲੇਖਕ ਤਾਂ ਉਸੇ ਪਲ ਲੇਖਕ ਹੁੰਦਾ ਜਿਸ ਪਲ ਉਹ ਉਹਨੂੰ ਖਿਆਲ ਆਉਂਦਾ ਤੇ ਉਹ ਰਚਦਾ, ਬਾਕੀ ਸਮੇਂ ਦੇ ਵਿੱਚ ਤਾਂ ਆਮ ਇਨਸਾਨ ਆ।
ਮੈਂ ਬਿਲਕੁਲ ਸਹਿਮਤ ਆ, ਪਰ ਮੈਂ ਇਹਦੇ ਨਾਲ ਇੱਕ ਗੱਲ ਜੋੜ ਕੇ ਕਹਿਣੀ ਚਾਹਾਂਗਾ ਗਿੱਲ ਸਾਹਿਬ ਕਿ ਲੇਖਕ ਨੂੰ, ਲੇਖਕ ਭਾਵੇਂ ਹਮੇਸ਼ਾ ਜਿਹੜਾ ਲੇਖਕ ਨਹੀਂ ਹੁੰਦਾ ਗਾ, ਪਰ ਉਹਨੂੰ ਅਹਿਸਾਸ ਹੋਣਾ ਚਾਹੀਦਾ ਹੈਗਾ ਸਮਾਜ ਵਿੱਚ ਵਿਚਰਦਿਆਂ, ਪਰਿਵਾਰ ਵਿੱਚ ਵਿਚਰਦਿਆਂ ਕਿ ਮੈਂ ਇੱਕ ਲੇਖਕ ਹਾਂ ਅਤੇ ਮੇਰੀ ਵੱਡੀ ਜ਼ਿੰਮੇਵਾਰੀ ਬਣਦੀ ਹੈਗੀ ਹੈ।
ਹੂੰ ਉਹ ਅਹਿਸਾਸ ਕਰਕੇ ਹੀ ਤਾਂ ਉਹ ਲੇਖਕ ਆ।
ਹਾਂਜੀ, ਬਿਲਕੁਲ ਬਿਲਕੁਲ
ਬਿਲਕੁਲ, ਜੇ ਜਿਸ ਬੰਦੇ ਦੇ ਵਿੱਚ ਉਹ ਅਹਿਸਾਸ ਨਹੀਂ ਹੈ, ਮੇਰਾ ਖਿਆਲ ਉਹਦੇ ਤੱਕ ਤੇ ਕਲਾ ਆ ਨਹੀਂ ਸਕਦੀ ਇਹ ਸ਼ਬਦ ਕਲਾ ਜਿਹੜੀ ਹੈਗੀ ਆ।
ਬਿਲਕੁਲ, ਕਿਉਂਕਿ ਇਸੇ ਕਰਕੇ ਸਾਡੇ ਰਿਸ਼ੀਆਂ ਮੁਨੀਆਂ ਨੇ ਜਿਹੜਾ ਲੇਖਕ ਨੂੰ ਪੈਗੰਬਰ ਕਿਹਾ ਹੈਗਾ।
ਹਾਂ, ਬਿਲਕੁਲ ਬਿਲਕੁਲ।
ਜੇ ਲੇਖਕ ਆਪਦੀ ਜ਼ਿੰਮੇਵਾਰੀ ਤੋਂ ਭੱਜਦਾ ਹੋਇਆ ਕੁਛ ਹੋਰ ਤਰ੍ਹਾਂ ਸਮਾਜ ਦੇ ਵਿੱਚ ਮਤਲਬ ਵਰਤਾ ਇਸ ਤਰ੍ਹਾਂ ਦੇ ਵਰਤਾਰਿਆਂ ਨੂੰ ਅੰਜਾਮ ਦਿੰਦਾ ਹੈਗਾ। ਮੈਂ ਮਹਿਸੂਸ ਕਰਦਾ ਕਿ ਜਦੋਂ ਤੁਹਾਡੀ ਰਚਨਾ ਇੱਕ ਲੇਖਕ ਦੀ, ਇੱਕ ਸ਼ਾਇਰ ਦੀ ਪਾਠਕ ਪੜ੍ਹਦੇ ਆ ਜਾਂ ਆਮ ਲੋਕ ਜਦੋਂ ਨਾਮ ਸੁਣਦੇ ਆ, ਉਹਨੂੰ ਵੇਖਣਾ ਵੀ ਚਾਹੁੰਦੇ ਹੈਗੇ ਆ।
ਹੂੰ, ਬਿਲਕੁਲ ਚਾਹੁੰਦੇ ਆ।
ਜੇ ਜੇ ਉਹ ਆਪਦਾ ਰੂਪ ਜਿਹੜਾ ਹੈਗਾ ਹੋਰ ਢੰਗ ਨਾਲ ਉੱਥੇ ਪੇਸ਼ ਕਰੇਗਾ, ਕਰੂਪਤਾ ਜਿਹੜੀ ਉਹ ਬਿੰਬ ਜਿਹੜਾ ਲੇਖਕ ਦਾ ਹੈਗਾ ਏ, ਤਾਂ ਇਹ ਬਹੁਤ ਵੱਡਾ ਨੁਕਸਾਨ ਹੈਗਾ ਲੇਖਕਾਂ ਦਾ ਵੀ ਤੇ ਕਵਿਤਾ ਦਾ ਵੀ ਨੁਕਸਾਨ ਹੈਗਾ।
ਉਹ ਨੁਕਸਾਨਦਾਇਕ।
ਤੇ ਔਰ ਲੇਖਕ ਨੂੰ ਇਸ ਗੱਲ ਤੋਂ ਸੁਚੇਤ ਰਹਿਣਾ ਚਾਹੀਦਾ ਹੈਗਾ ਹੈ।
ਮੈਂ ਇੱਕ ਇੱਕ ਮੇਰੀ ਕਵਿਤਾ ਦੀਆਂ ਸਤਰਾਂ ਨੇ, ਕਾਸ਼ ਅਸੀਂ ਨਾ ਮਿਲਦੇ, ਤੇਰੇ ਮਹਾਨ ਹੋਣ ਦਾ ਭਰਮ ਤਾਂ ਬਣਿਆ ਰਹਿੰਦਾ।
ਜੀ। ਹਾਂ, ਵਾਹ ਵਾਹ, ਹਾਂ,
ਜਿਹੜਾ ਤੁਸੀਂ ਬੜੀ ਕਮਾਲ ਦੀ ਗੱਲ ਕਹੀ ਆ ਵੀ ਜਿਹੜਾ ਲੇਖਕ ਜੋ ਲਿਖਦਾ, ਐਟਲੀਸਟ ਉਹਦੇ ਜੇ ਬਾਹਲਾ ਨਹੀਂ ਤਾਂ ਥੋੜ੍ਹਾ ਮੋਟਾ ਉਹਦੇ ਨੇੜੇ ਦਾ ਕਿਰਦਾਰ ਤਾਂ ਉਹਦਾ ਹੋਣਾ ਚਾਹੀਦਾ,
ਬਿਲਕੁਲ ਬਿਲਕੁਲ, ਉਹਨੂੰ ਉਹਨੂੰ ਆਪਦੀ ਕਵਿਤਾ, ਆਪਦੀ ਲੇਖਣੀ ਦੇ ਮੁਤਾਬਕ ਆਪਦੀ ਜ਼ਿੰਦਗੀ ਨੂੰ ਵੀ ਢਾਲਣਾ ਚਾਹੀਦਾ। ਮੈਂ ਤਾਂ ਮੇਰਾ ਤਾਂ ਮੰਨਣਾ ਇਹੀ ਹੈਗਾ ਵੀ ਸਮੁੱਚੇ ਰੂਪ ਦੇ ਵਿੱਚ ਹੀ ਮਤਲਬ ਪੂਰਾ ਉਹਨੂੰ ਰੱਖਣਾ ਚਾਹੀਦਾ ਹੈ ਖਿਆਲ ਜਿਹੜਾ ਹੈਗਾ ਹੈ।
ਢਾਲਣਾ ਚਾਹੀਦਾ। ਹੂੰ ਬੰਦਾ ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਉਹ ਤੁਸੀਂ ਤੁਸੀਂ ਇੱਕ ਲੋਕਾਂ ਦੇ ਸਾਹਮਣੇ ਤੁਸੀਂ ਇੱਕ ਹੈਗੇ ਹੋ ਐਗਜ਼ਾਮਪਲ ਦੇ ਤੌਰ ਤੇ, ਮਾਡਲ ਹੋ, ਐਗਜ਼ਾਮਪਲਰੀ ਹੈਗੇ ਹੋ ਤੁਸੀਂ, ਅਤੇ ਉਹ ਮੇਰਾ ਖਿਆਲ ਉਹ ਬਰਕਰਾਰ ਰਹਿਣਾ ਚਾਹੀਦਾ,
ਆਦਰਸ਼ੋਂ ਮਾਡਲ ਹੋ ਤੁਸੀਂ ਲੋਕਾਂ ਦੇ ਸਾਹਮਣੇ, ਬਰਕਰਾਰ ਰਹਿਣਾ ਚਾਹੀਦਾ। ਤੁਹਾਡਾ ਉਹ ਬਿੰਬ ਜਿਹੜਾ ਹੈਗਾ, ਤੁਹਾਡਾ ਸਤਿਕਾਰਤ ਬਿੰਬ ਹੈ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ, ਉਹ ਟੁੱਟਣਾ ਨਹੀਂ ਚਾਹੀਦਾ ਗਾ।
ਹਾਂ, ਟੁੱਟਣਾ ਨਹੀਂ ਚਾਹੀਦਾ।
ਤੇ ਇਹਦੇ ਨਾਲ ਜਿਹੜਾ ਲੇਖਕਾਂ ਦਾ ਵੀ ਨੁਕਸਾਨ ਹੈ ਤੇ ਲੇਖਣੀ ਦਾ ਵੀ, ਜਿਹੜੀ ਸ਼ਾਇਰੀ ਦਾ, ਸਾਹਿਤ ਦਾ ਵੀ ਨੁਕਸਾਨ ਹੈਗਾ।
ਪਰ ਅਨਫੋਰਚੂਨੇਟਲੀ ਅਸੀਂ ਜਿਹੜੇ ਹੁਣ ਬਾਹਰ ਰਹਿੰਦੇ ਹਾਂ, ਸਾਨੂੰ ਬਹੁਤ ਸਾਰੇ ਲੇਖਕਾਂ ਨੂੰ ਮਿਲਣਾ ਪੈਂਦਾ ਹੈਗਾ। ਤੁਹਾਡੇ ਵਰਗੇ ਮੈਂ ਚਾਹਾਂਗਾ ਇਹ ਸਾਰੇ ਲੇਖਕ ਤੁਹਾਡੇ ਵਰਗੇ ਬਣਨ। ਕਈ ਵਾਰ ਤਾਂ ਕੱਚ ਦੇ ਸ਼ੀਸ਼ੇ ਵਾਂਗੂ ਟੁੱਟਦੇ ਨੇ ਲੇਖਕਾਂ ਦੇ ਜਿਹੜੇ ਭਰਮ।
ਬਿਲਕੁਲ, ਉਧਰ ਇੰਡੀਆ 'ਚ ਵੀ ਹੈਗੇ ਆਪਣੇ, ਮੈਂ ਅਸੀਂ ਇਹ ਨਹੀਂ ਕਹਿੰਦੇ ਕਿ ਬਾਹਰ ਕੈਨੇਡਾ 'ਚ ਹੀ ਇੱਦਾਂ ਹੈਗੇ ਆ, ਤੇ ਉੱਧਰ ਵੀ ਹੈਗੇ ਨੇ ਬਹੁਤ ਲੇਖਕ।
ਹਾਂ, ਅਤੇ ਬਿਲਕੁਲ, ਅਤੇ ਮੈਂ ਚਾਹਾਂਗਾ, ਮੈਂ ਹੁਣ ਤੁਹਾਡਾ ਫਾਇਦਾ ਵੱਧ ਤੋਂ ਵੱਧ ਲੈਣਾ ਚਾਹੁੰਦਾ, ਰਚਨਾ ਤੁਹਾਡੀ ਦਰਸ਼ਕਾਂ ਤੱਕ ਪਹੁੰਚਾਉਣ ਦੀ ਕਰਦੇ ਹਾਂ, ਅਤੇ ਆਪਣਾ ਇਹ ਹੀ ਆਪਣੀ ਇਹਦੀ ਆਖਰੀ ਤੁਹਾਡੀ ਰਚਨਾ ਅੱਜ ਦੇ।
ਕੋਈ ਨਹੀਂ ਜੀ, ਕੋਈ ਨਹੀਂ ਜੀ। ਜੀ ਜੀ, ਮੇਰੀ ਇੱਕ ਧਾਰਨਾ ਹੈਗੀ ਆ ਤੇ ਉਹ ਹੋਰਾਂ ਦੀ ਵੀ ਵੈਸੇ ਤਾਂ ਧਾਰਨਾ ਮੇਰੀ ਮੌਲਿਕ ਨਹੀਂ ਗੀ, ਤੇ ਮੈਂ ਉਹਦੇ ਨਾਲ ਉਹਦੇ ਨਾਲ ਸਹਿਮਤ ਹੁੰਦਾ ਹੈਗਾ ਕਿ ਜਿਹੜਾ ਇੱਕ ਸ਼ਾਇਰ ਹੈ, ਇੱਕ ਲੇਖਕ ਹੈਗਾ ਨਾ, ਉਹ ਸਿਆਸੀ ਬੰਦਿਆਂ ਤੋਂ ਜਿਹੜਾ ਸਿਆਣਾ ਵੀ ਹੁੰਦਾ ਹੈ, ਸੁਹਿਰਦ ਵੀ ਹੁੰਦਾ ਤੇ ਸੰਜੀਦਾ ਵੀ ਹੁੰਦਾ ਹੈਗਾ।
ਹੂੰ,
ਤਾਂ ਸਾਡੇ ਜਿਹੜੇ ਰਿਸ਼ਤੇ ਹੈਗੇ ਆ, ਵੈਸੇ ਸਿਆਸੀ ਬੰਦਿਆਂ ਨੇ ਸਾਡਾ ਨੁਕਸਾਨ ਬਹੁਤ ਕੀਤਾ ਲੁਕਾਈ ਦਾ, ਤੇ ਘੱਟੋ ਘੱਟ ਸਾਡੀ ਜਿਹੜੀ ਹਕੂਮਤ ਹੈ, ਭਾਰਤੀ ਹਕੂਮਤ ਹੈ ਤੇ ਪਾਕਿਸਤਾਨੀ ਹਕੂਮਤ ਹੈਗੀ ਹੈ, ਤੇ ਇਹਨਾਂ ਨੇ ਤਾਂ ਸਾਡੇ ਰਿਸ਼ਤਿਆਂ ਨੂੰ, ਜੋ ਹਾਲਾਂਕਿ ਸਾਡੀ ਦੋਹਾਂ ਜਿਹੜੀ ਪੰਜਾਬਾਂ ਦੀ, ਦੋਹਾਂ ਦੇਸ਼ਾਂ ਦੀ ਰਹਿਤਲ ਜਿਹੜੀ ਹੈਗੀ ਆ, ਭਾਸ਼ਾ ਹੈ, ਸੱਭਿਆਚਾਰ, ਉਹ ਇੱਕੋ ਹੈਗਾ, ਸਾਡੇ ਦੁੱਖ ਸੁੱਖ ਸਾਂਝੇ ਹੈਗੇ ਆ, ਪਰ ਸਾਨੂੰ ਹਾਂਜੀ ਹਾਂਜੀ ਤਾਂ ਉਸ ਵਿਸ਼ੇ ਨੂੰ ਲੈ ਕੇ ਮੈਂ ਹਿੰਦ ਪਾਕ ਜਿਹੜੀ ਸਾਂਝ ਨੂੰ ਲੈ ਕੇ ਇੱਕ ਗੀਤ ਲਿਖਿਆ ਨਹੀਂ, ਮੇਰੇ ਤੋਂ ਲਿਖਿਆ ਗਿਆ, ਤਾਂ ਮੈਂ ਮਹਿਸੂਸ ਕਰਦਾ ਹਾਂ ਕਿ ਮੇਰੇ ਗੀਤ ਬਹੁਤ ਦਿਲ ਦੇ ਕਰੀਬ ਹੈ।
ਬਿਲਕੁਲ ਬਿਲਕੁਲ, ਲੋਕ ਇੱਕੋ ਨੇ, ਸਿਆਸੀਆਂ ਨੇ ਵੰਡੇ ਹੋਏ ਨੇ। ਬਹੁਤ ਵਧੀਆ। ਹਾਂ, ਇਹ ਇਹਦੀ ਜ਼ਰੂਰਤ ਆ,
ਮੈਂ ਉਹ ਗੀਤ ਤੁਹਾਡੇ ਨਾਲ ਸਾਂਝਾ ਕਰਾਂਗਾ, ਤਰੰਨਮ ਦੇ ਵਿੱਚ ਸਾਂਝਾ ਕਰਾਂਗਾ ਮੈਂ।
ਅੱਜ ਅੱਜ ਦੀ ਅੱਜ ਦੀ ਲੋੜ ਆ ਇਹ। ਹਾਂਜੀ, ਆਉਣ ਦਿਓ।
ਰਾਵੀ ਦੇ ਆ ਪਾਣੀਆਂ, ਰਾਵੀ ਦੇ ਆ ਪਾਣੀਆਂ, ਸੁਨੇਹਾ ਲੈ ਜਾ ਮੇਰਾ ਵੇ, ਕਲ ਕਲ ਵਹਿੰਦਾ ਰਹੇ ਪਾਣੀ ਸਦਾ ਤੇਰਾ ਵੇ। ਰਾਵੀ ਦੇ ਆ ਪਾਣੀਆਂ, ਰਾਵੀ ਦੇ ਆ ਪਾਣੀਆਂ।
ਵਾਰਿਸ ਸ਼ਾਹ ਨੂੰ ਜਾ ਕੇ ਮੇਰੇ ਜ਼ਖਮ ਦਿਖਾ ਦੇਵੀਂ, ਵਾਰਿਸ ਸ਼ਾਹ ਨੂੰ ਜਾ ਕੇ ਮੇਰੇ ਜ਼ਖਮ ਦਿਖਾ ਦੇਵੀਂ, ਬੁੱਲੇ ਦੀ ਮਜ਼ਾਰ ਤੇ ਜਾ ਚਾਦਰ ਚੜਾ ਦੇਵੀਂ, ਬੁੱਲੇ ਦੀ ਮਜ਼ਾਰ ਤੇ ਜਾ ਚਾਦਰ ਚੜਾ ਦੇਵੀਂ।
ਚੜਾ।
ਫੇਰ ਜਾਈਂ ਉੱਥੇ, ਫੇਰ ਜਾਈਂ ਉੱਥੇ ਜਿੱਥੇ ਰਾਂਝਣੇ ਦਾ ਡੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ।
ਹੂੰ ਪਾਣੀ।
ਤੋ ਅਗਲਾ ਅੰਤਰਾ ਪੇਸ਼ ਹੈ ਕਿ ਪਾਣੀ ਜਾ ਕੇ ਨਾਨਕ ਦੇ ਖੇਤਾਂ ਨੂੰ ਲਗਾਵੀਂ ਤੂੰ, ਪਾਣੀ ਜਾ ਕੇ ਨਾਨਕ ਦੇ ਖੇਤਾਂ ਨੂੰ ਲਗਾਵੀਂ ਤੂੰ, ਪੰਜਾ ਸਾਹਿਬ ਜਾ ਕੇ ਫੇਰ ਮੱਥਾ ਟੇਕ ਆਵੀਂ ਤੂੰ, ਪੰਜਾ ਸਾਹਿਬ ਜਾ ਕੇ ਫੇਰ ਮੱਥਾ ਟੇਕ ਆਵੀਂ ਤੂੰ।
ਹੂੰ ਆਵੇਂ ਤੂੰ ਮੱਥਾ ਟੇਕ
ਸਾਈਂ ਮੀਆਂ ਮੀਰ ਨੂੰ, ਸਾਈਂ ਮੀਆਂ ਮੀਰ ਨੂੰ ਸਲਾਮ ਆਖੀਂ ਮੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ। ਰੇਸ਼ਮਾਂ ਨੂੰ ਲਤਾ ਦਾ ਕੋਈ ਗੀਤ ਤੂੰ ਸੁਣਾ ਦੇਵੀਂ, ਰੇਸ਼ਮਾਂ ਨੂੰ ਲਤਾ ਦਾ ਕੋਈ ਗੀਤ ਤੂੰ ਸੁਣਾ ਦੇਵੀਂ, ਸ਼ਿਵ ਤੇ ਉਦਾਸੀ ਸਾਰੇ ਲੋਕਾਂ ਨੂੰ ਪੜ੍ਹਾ ਦੇਵੀਂ, ਸ਼ਿਵ ਤੇ ਉਦਾਸੀ ਸਾਰੇ ਲੋਕਾਂ ਨੂੰ ਪੜ੍ਹਾ ਦੇਵੀਂ।
ਹੂੰ ਸੁਣਾ ਦੇ ਆਦਮੀ।
ਨਜ਼ਮੀ ਨੂੰ ਆਖੀਂ, ਹੋ ਨਜ਼ਮੀ ਨੂੰ ਆਖੀਂ ਸਾਡੇ ਵਿਹੜੇ ਪਾਵੀਂ ਫੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ।
ਹਾਂ ਫੇਰ।
ਜਿਹੜੀ ਗੱਲ ਮੈਂ ਸ਼ੁਰੂ ਚ ਕਹੀ ਆ, ਉਹ ਗੱਲ ਮੈਂ ਇਹ ਆਖਰੀ ਬੰਦਾਂ ਦੇ ਵਿੱਚ ਕਹਾਂਗਾ।
ਹੂੰ ਹੂੰ
ਹਕੂਮਤਾਂ ਦੇ ਅੱਗੇ ਵੀ ਜਾ ਕਰੀਂ ਮੇਰੀ ਜੋਦੜੀ, ਹਕੂਮਤਾਂ ਦੇ ਅੱਗੇ ਵੀ ਜਾ ਕਰੀਂ ਮੇਰੀ ਜੋਦੜੀ, ਸਾਂਝਾਂ ਵਾਲੀ ਲੀਰਾਂ ਲੀਰਾਂ ਘਰੋਂ ਕਾਹਤੋਂ ਗੋਦੜੀ, ਸਾਂਝਾਂ ਵਾਲੀ ਲੀਰਾਂ ਲੀਰਾਂ ਘਰੋਂ ਕਾਹਤੋਂ ਗੋਦੜੀ।
ਹੂੰ ਹੂੰ ਕਰੋ।
ਆਖੋ ਆਖੀਂ ਬਸ ਕਰੋ ਖੂਨ, ਆਖੀਂ ਬਸ ਕਰੋ ਖੂਨ ਡੁੱਲਿਆ ਬਥੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ।
ਹੂੰ
ਆਖਰੀ ਅੰਤਰਾ ਹੈ ਗਿੱਲ ਸਾਹਿਬ ਕਿ ਖੰਜਰਾਂ ਦੀ ਥਾਂ ਹੱਥੀਂ ਵੰਝਲੀਆਂ ਫੜੋ ਏ, ਖੰਜਰਾਂ ਦੀ ਥਾਂ ਹੱਥੀਂ ਵੰਝਲੀਆਂ ਫੜੋ ਏ, ਲੜਨਾ ਹੀ ਹੈ ਤਾਂ ਭੁੱਖ ਨੰਗ ਨਾਲ ਲੜੋ ਏ, ਲੜਨਾ ਹੀ ਹੈ ਤਾਂ ਭੁੱਖ ਨੰਗ ਨਾਲ ਲੜੋ ਏ।
ਹੂੰ ਹੂੰ ਨਾਲ
ਘਣੀਏ ਦੇ ਵਿਹੜੇ ਚੜ੍ਹੇ, ਘਣੀਏ ਦੇ ਵਿਹੜੇ ਚੜ੍ਹੇ ਨਵਾਂ ਕੋਈ ਸਵੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ, ਸਨੇਹਾ ਲੈ ਜਾ ਮੇਰਾ ਵੇ, ਕਲ ਕਲ ਵਹਿੰਦਾ ਰਹੇ ਪਾਣੀ ਸਦਾ ਤੇਰਾ ਵੇ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ, ਰਾਵੀ ਦਿਆ ਪਾਣੀਆਂ।
ਘਣੀਆ ਸਾਹਿਬ, ਮੇਰਾ ਜੀ ਤਾਂ ਕਰਦਾ ਵੀ ਲੰਬਾ ਟਾਈਮ ਗੱਲਬਾਤ ਕਰ, ਸਮਾਂ ਹੁਣ ਇਜਾਜ਼ਤ ਨਹੀਂ ਦਿੱਤਾ, ਆਪਾਂ ਸਮੇਂ ਤੋਂ ਉੱਪਰ ਲੰਘ ਚੁੱਕੇ ਹਾਂ।
ਜੀ।
ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਮੋਹਨ ਗਿੱਲ ਜੀ, ਜਿਨ੍ਹਾਂ ਨੇ ਮੈਨੂੰ ਕੈਨੇਡਾ ਦੇ ਦਰਸ਼ਕਾਂ ਦੇ, ਸਰੋਤਿਆਂ ਦੇ ਰੂਬਰੂ ਕੀਤਾ ਹੈ। ਸਮੁੱਚੇ YouTube ਤੇ ਵੀ ਮੇਰੇ ਖਿਆਲ ਚੱਲ ਰਿਹਾ ਹੈ, ਤਾਂ ਸਮੁੱਚੇ ਜਿਹੜੇ ਸੰਸਾਰ ਦੇ ਲੋਕਾਂ ਦੇ ਜੋ ਕਵਿਤਾ ਨੂੰ ਪਿਆਰ ਕਰਦੇ ਹੈਗੇ ਆ, ਉਹਨਾਂ ਦੀ ਨਜ਼ਰ ਕੀਤਾ।
ਬਿਲਕੁਲ ਬਿਲਕੁਲ,
ਮੈਂ ਇਸ ਕਰਕੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਹਾਂ ਤੇ ਆਪਣੇ ਦੋਸਤ ਹਰਦਮ ਸਿੰਘ ਮਾਨ ਦਾ ਵੀ ਸ਼ੁਕਰੀਆ ਅਦਾ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਤੁਹਾਡੇ ਨਾਲ ਮਿਲਾਇਆ।
ਮਿਹਰਬਾਨੀ। ਉਹ ਤਾਂ ਸਾਡੇ ਹਮੇਸ਼ਾ ਹੀ ਮਾਣਯੋਗ ਨੇ, ਮਾਨ is always ਮਾਣਯੋਗ।
ਬਹੁਤ ਬਹੁਤ ਸ਼ੁਕਰੀਆ।
ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਨੂੰ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ ਫੇਰ ਮਿਲਦੇ ਹਾਂ ਇੱਕ ਹੋਰ ਬੜੀ ਵਧੀਆ ਇਸੇ ਤਰ੍ਹਾਂ ਹੀ ਨਿੱਘੀ ਸ਼ਖਸੀਅਤ ਦੇ ਨਾਲ। ਉਦੋਂ ਤੱਕ ਤੁਹਾਡਾ ਸਾਡਾ ਸਾਰਿਆਂ ਦਾ ਰੱਬ ਰਾਖਾ।